ਗੁਰੂ ਨਾਨਕ ਗ੍ਰੇਵਜ਼ੈਂਡ ਕਬੱਡੀ ਕਲੱਬ 'ਚ ਖੇਡਿਆ ਜੀ। ਜੀ। ਤੇ ਉਸ ਤੋਂ ਲੈ ਕੇ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਜੀ ਉੱਥੇ ਫਿਰ ਹਾਫ ਤੋਂ ਬਾਅਦ 31 ਕਬੱਡੀਆਂ ਪਾਈਆਂ, ਜਿਹੜੀਆਂ ਅੱਜ ਔਨ ਰਿਕਾਰਡ ਹੈ। ਸਾਡੇ ਜ਼ਮਾਨੇ 'ਚ ਤਾਂ ਭਾਈ ਸਾਹਿਬ ਕੋਈ ਜਿੰਮ ਨਹੀਂ ਸੀ ਹੁੰਦਾ, ਕੋਈ ਨਹੀਂ ਸੀਗਾ। ਸਾਡੇ ਜ਼ਮਾਨੇ 'ਚ ਤਾਂ ਡੰਡ ਬੈਠਕਾਂ ਸੀਗੀਆਂ ਜੀ। ਡੰਡ ਬੈਠਕਾਂ ਕੱਢ ਲਈਆਂ ਜਾਂ ਗਰਾਊਂਡ ਦੇ ਵਿੱਚ ਦੌੜ ਲਿਆ। ਲੇਕਿਨ ਰੇਡਰ ਨੂੰ ਇੰਨੀ ਸਹੂਲਤ ਆ ਵੀ ਉਹ ਚੁੱਪ ਕਰਕੇ, ਨਾ ਕੋਈ ਦਮ ਦੇਣਾ, ਨਾ ਕੋਈ ਸੋਚਣਾ, ਨਾ ਕੋਈ ਜਾਣਾ, ਚੁੱਪ ਕਰਕੇ ਤੁਰੇ ਜਾਣਾ, ਚੁੱਪ ਕਰਕੇ। ਅੱਜ ਦੇ ਦਿਨਾਂ 'ਚ ਬਹੁਤ ਜ਼ਰੂਰੀ ਆ ਵੀ ਅਸੀਂ ਜਿਹੜੇ ਯੰਗਸਟਰ ਆ ਉਹਨਾਂ ਨੂੰ ਆਪਣੀ ਸੱਭਿਅਤਾ ਨਾਲ ਜੋੜਿਆ ਜਾਵੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅਸੀਂ ਪੁੱਜੇ ਹੋਏ ਹਾਂ, ਤੁਹਾਨੂੰ ਪਤਾ ਹੀ ਹੈ ਵੀ ਇੰਗਲੈਂਡ ਦੇ ਟੂਰ ਤੇ, ਤੇ ਇੱਥੇ ਅਸੀਂ ਜਿਹੜੇ ਸਾਡੀ ਮਾਂ ਖੇਡ ਕਬੱਡੀ ਦੇ ਪੁਰਾਣੇ ਖਿਡਾਰੀ ਨੇ ਉਹਨਾਂ ਨੂੰ ਮਿਲ ਰਹੇ ਹਾਂ ਤੇ ਬੜਾ ਵਧੀਆ ਲੱਗ ਰਿਹਾ। ਸੋ ਅੱਜ ਅਸੀਂ ਤੁਹਾਡੀ ਜਿਹੜੀ ਮੁਲਾਕਾਤ ਕਰਵਾਵਾਂਗੇ ਉਹ ਸਾਡੀ ਮਾਂ ਖੇਡ ਕਬੱਡੀ ਦੇ ਇੱਕ ਉਹ ਖਿਡਾਰੀ ਨੇ ਸਰਦਾਰ ਅਜੀਤ ਸਿੰਘ ਜੀ ਖਹਿਰਾ, ਜਿਨ੍ਹਾਂ ਦਾ ਪਿੰਡ ਖਹਿਰਾ ਮਾਝਾ, ਜ਼ਿਲ੍ਹਾ ਜਲੰਧਰ, ਦੁਆਬੇ ਦੀ ਧਰਤੀ ਦੇ ਸੁਪਰਸਟਾਰ। ਜਿਨ੍ਹਾਂ ਦੀ ਜੇ ਮੈਂ ਗੱਲ ਕਰਾਂ ਤਾਂ ਇੰਗਲੈਂਡ ਦੇ ਵਿੱਚ ਕਬੱਡੀ ਹੈ ਜਿਹੜੀ ਭਾਰਤ ਤੋਂ 1974 ਦੇ ਵਿੱਚ ਆਉਂਦੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀ ਇੰਗਲੈਂਡ ਤੋਂ ਕਬੱਡੀ ਭਾਰਤ ਦੇ ਵਿੱਚ ਗਈ ਸੀ ਉਹ 1973 ਦੇ ਵਿੱਚ ਗਈ ਸੀ, ਤੇ ਭਾਰਤ ਤੋਂ ਇੰਗਲੈਂਡ ਜਦੋਂ ਆਏ ਆ ਤਾਂ ਫਿਰ ਉਹ 1974 ਦੇ ਵਿੱਚ ਕਬੱਡੀ ਨੇ ਜਿਹੜੀ ਭਾਰਤ ਤੋਂ ਇੰਗਲੈਂਡ ਨੂੰ ਉਡਾਨ ਭਰੀ ਹੈ। ਸੋ ਇਹ ਉਹ ਸਟਾਰ ਖਿਡਾਰੀ ਨੇ, ਇੱਕ ਉਹ ਹਿੰਮਤੀ ਉਦਮੀ ਨੇ ਜਿਨ੍ਹਾਂ ਦੇ ਕਰਕੇ 1973 ਦੇ ਵਿੱਚ ਪਹਿਲੀ ਵਾਰੀ ਜਿਹੜੀ ਇੰਗਲੈਂਡ ਦੀ ਟੀਮ ਉਹ ਭਾਰਤ ਗਈ। ਸੋ ਆਓ ਫਿਰ ਅੱਜ ਆਪਾਂ ਇਸ ਸੁਪਰਸਟਾਰ ਖਿਡਾਰੀ ਦੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਹਾਲ ਚਾਲ ਹੈ ਜੀ?
ਹਾਲ ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਤਾਂ ਆਪ ਦੇ ਸਾਰੇ ਦਰਸ਼ਕਾਂ ਨੂੰ ਜੀਤ ਸਿੰਘ ਖਹਿਰਾ ਵੱਲੋਂ ਸਤਿ ਸ੍ਰੀ ਅਕਾਲ ਤੇ welcome.
ਜੀ, ਧੰਨਵਾਦ ਜੀ। ਸੋ ਆਪਾਂ ਸਬੱਬ ਬਣਿਆ ਜੀ ਤੁਹਾਡੀ ਕਬੱਡੀ ਦੀਆਂ ਗੱਲਾਂ ਬਾਤਾਂ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਇਹ ਦੱਸੋ ਵੀ ਤੁਹਾਡਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ?
ਮੇਰਾ ਜਨਮ ਜੀ 1942 ਚ 10 ਅਗਸਤ ਪਿੰਡ ਖਹਿਰਾ ਮੱਝਾ 'ਚ ਹੋਇਆ ਜੀ। ਹਾਂਜੀ। ਤੇ ਉੱਥੇ ਹੀ ਮੈਂ ਜੰਮਿਆ ਪਲਿਆ ਤੇ ਉੱਥੇ ਹੀ ਮੈਂ ਤਕੜਾ ਹੋਇਆ।
ਹੋਇਆ ਕਦੋਂ ਸੀ ਜੀ ਜਨਮ?
ਸੰਨ 1942 ਚ ਜੀ। ਜੀ। ਜੀ, 10 ਅਪ੍ਰੈਲ, 10 ਮਾਰਚ 1942।
ਜੀ। ਤੇ ਕਬੱਡੀ ਤੁਹਾਨੂੰ ਕਿਹਨਾਂ ਨੇ ਖੇਡਣ ਲਾਇਆ ਸੀ?
ਕਬੱਡੀ ਸਾਡੇ ਪਿੰਡ ਦੀ ਟੀਮ ਸੀਗੀ ਜੀ, ਜਿਹੜੇ ਮੇਰੇ ਵੱਡੇ ਭਾਈ ਹੋਰ ਵੀ ਖੇਲਦੇ ਸੀਗੇ, ਉਹਨਾਂ ਵੱਲ ਦੇਖ ਕੇ ਫਿਰ ਸਾਨੂੰ ਵੀ ਸ਼ੌਕ ਜਾਗਿਆ। ਜੀ। ਜਦੋਂ ਅਸੀਂ ਫਿਰ ਹੌਲੀ ਹੌਲੀ ਤਕੜੇ ਹੋਏ, ਅਸੀਂ ਫਿਰ ਉਹਨਾਂ ਦੇ ਕਬੱਡੀ ਵਾਲੀ ਟੀਮ ਨੂੰ ਅਸੀਂ ਸਾਂਭ ਲਿਆ।
ਜੀ, ਜੀ, ਜੀ।
ਕਿਉਂਕਿ ਸਾਡੇ ਪਿੰਡ ਦਾ ਸਪੋਰਟਸ ਕਲੱਬ ਖਹਿਰਾ ਮੱਝਾ ਸੀ, ਜਿਹਦੇ ਕਰਕੇ ਫਿਰ ਅਸੀਂ ਕਬੱਡੀ ਖੇਲਣੀ ਸ਼ੁਰੂ ਕੀਤੀ।
ਜੀ। ਇੰਡੀਆ ਦੇ ਵਿੱਚ ਤੁਸੀਂ ਕਿੰਨੀਆਂ ਕੁ ਜਿਹੜੀਆਂ ਚੈਂਪੀਅਨਸ਼ਿਪਾਂ ਖੇਡੀਆਂ ਨੇ? ਤੁਸੀਂ ਨੈਸ਼ਨਲ ਸਟਾਈਲ ਵੀ ਖੇਡੇ ਹੋ ਜਾਂ ਸਰਕਲ ਹੀ ਖੇਡੇ?
ਮੈਂ ਜੀ ਯੂਨੀਵਰਸਿਟੀ 'ਚ ਨੈਸ਼ਨਲ ਸਟਾਈਲ ਖੇਡੀ ਆ, ਕਿਉਂਕਿ ਮੈਂ 1958 ਦੇ ਵਿੱਚ ਖਾਲਸਾ ਕਾਲਜ ਗਿਆ ਤੇ ਉਸ ਵੇਲੇ ਮੈਂ ਖਾਲਸਾ ਕਾਲਜ ਦੀ ਟੀਮ ਦੇ ਵਿੱਚ ਸਿਲੈਕਟ ਹੋ ਗਿਆ। ਜੀ। ਤੇ ਉਦੋਂ ਅਸੀਂ ਨੈਸ਼ਨਲ ਸਟਾਈਲ ਖੇਲੀ ਆ, ਲੇਕਿਨ ਪੰਜਾਬ ਚੈਂਪੀਅਨਸ਼ਿਪ 'ਚ ਸਰਕਲ ਸਟਾਈਲ ਖੇਲੀ ਆ। ਮੈਂ ਤਿੰਨ ਪੰਜਾਬ ਚੈਂਪੀਅਨਸ਼ਿਪਾਂ ਖੇਡੀਆਂ। ਹਾਂਜੀ। ਦੋ ਮੈਂ ਖੇਲੀਆਂ ਅੰਡਰ 20 ਦੇ ਵਿੱਚ, ਇੱਕ ਰਮੀਦੀ, ਇੱਕ ਗੜ੍ਹਦੀਵਾਲੇ, ਇੱਕ ਰੋਡੇ, ਚਾਚੋ ਰੋਡੇ ਜੀ। ਚਾਚੋਕੀ ਮੈਂ ਨਹੀਂ ਖੇਡ ਸਕਿਆ ਕਿਉਂਕਿ ਮੇਰੇ ਐਗਜ਼ਾਮ ਸੀਗੇ ਤੇ ਇਹ ਤਿੰਨਾਂ ਦੇ ਵਿੱਚ ਹੀ ਰੋਡੇ ਕੇ ਮੈਂ ਖੇਡਿਆ ਜੀ ਓਪਨ ਦੇ ਵਿੱਚ।
ਜੀ, ਕਿਹੜੇ ਕਿਹੜੇ ਖਿਡਾਰੀ ਸੀ ਤੁਹਾਡੇ ਨਾਲ ਜੀ ਉਸ ਟਾਈਮ?
ਉਸ ਟਾਈਮ ਜੀ ਸਾਡੇ ਨਾਲ ਛਿੰਦਾ ਰੰਧਾਵਾ, ਦੂਸਰਾ ਸੀ ਜੀ ਉਹ ਭਜੀ ਖੁਰਦਪੁਰੀਆ ਫਿਰ ਕਰਨੈਲ ਸੀਗਾ ਜੀ ਬਿਆਸ ਪਿੰਡੀਆ, ਐਂਡ ਹੋਰ ਵੀ ਸੀਗੇ ਖਿਡਾਰੀ ਜਿਹੜੇ ਜੀ ਸਾਡੇ ਨਾਲ ਸੀਗੇ, ਪਰ ਇਹ ਸਭ ਮੇਰੇ ਨਾਲ ਖਿਡਾਰੀ ਸੀਗੇ ਜੀ।
ਜੀ, ਜੀ, 1961 ਦੇ ਵਿੱਚ ਤੁਸੀਂ ਇੰਗਲੈਂਡ ਆ ਜਾਂਦੇ ਹੋ।
ਹਾਂਜੀ।
ਤੁਸੀਂ ਸਟੱਡੀ ਬੇਸ ਤੇ ਆਉਂਦੇ ਹੋ ਜਾਂ ਕਿਵੇਂ ਤੁਹਾਡਾ ਸਬੱਬ ਬਣਦਾ ਇੰਗਲੈਂਡ ਆਉਣ ਦਾ?
ਮੈਂ ਜੀ ਉਦੋਂ ਸਟੱਡੀ ਬੇਸ ਤੇ ਆਇਆ ਸੀ। ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਆ ਲੇਕਿਨ ਮੈਂ 1961 ਤੋਂ ਲੈ ਕੇ 1969 ਤੱਕ ਕੰਮ ਕੀਤਾ ਜੀ।
ਜੀ, ਜੀ,
ਠੀਕ ਜੀ। ਉਸ ਤੇ ਪਾਰਟ ਟਾਈਮ ਫਿਰ ਮੈਂ ਸਟੱਡੀ ਕੀਤੀ। ਉਸ ਤੋਂ ਬਾਅਦ ਇੱਕ ਸਬੱਬ ਬਣਿਆ ਜਿਹੜਾ ਕਿ ਮੀਤਾ ਢੇਸੀ ਸਾਡੇ ਗ੍ਰੇਵਜ਼ੈਂਡ ਦਾ ਸੀ। ਮੈਂ ਉਦੋਂ ਸਟੂਰ ਰਹਿੰਦਾ ਸੀ ਜੀ।
ਜੀ,
ਤੇ ਉਹਨੂੰ ਪਤਾ ਸੀ ਕਿ ਮੈਂ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਵੀ ਖੇਡਿਆ, ਪਿੰਡਾਂ 'ਚ ਵੀ ਤਗੜਾ ਖੇਡਦਾ ਸੀ। ਉਹਨਾਂ ਨੇ ਫਿਰ 1969 ਦੇ ਵਿੱਚ ਗ੍ਰੇਵਜ਼ੈਂਡ ਕਲੱਬ ਵੱਲੋਂ ਮੈਨੂੰ ਅਪਰੋਚ ਕੀਤਾ।
ਜੀ,
ਫਿਰ ਮੈਂ 1969 ਦੇ ਵਿੱਚ ਗ੍ਰੇਵਜ਼ੈਂਡ, ਗੁਰੂ ਨਾਨਕ ਗ੍ਰੇਵਜ਼ੈਂਡ ਕਬੱਡੀ ਕਲੱਬ 'ਚ ਖੇਡਿਆ ਜੀ।
ਜੀ,
ਤੇ ਉਸ ਤੋਂ ਲੈ ਕੇ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਉਦੋਂ ਕਿਹੜੇ ਕਿਹੜੇ ਖਿਡਾਰੀ ਸੀ ਤੁਹਾਡੇ ਗ੍ਰੇਵਜ਼ੈਂਡ ਕਲੱਬ ਦੇ?
ਉਦੋਂ ਜੀ ਇੱਕ ਛੋਟਾ ਜੀਤੀ ਜਿਹਨੂੰ ਕਹਿੰਦੇ ਸੀ, ਟਹਿਲਾ ਸੀਗਾ ਜੀ, ਦਿਆਲ ਸੀਗਾ ਸਟੂਡ ਵਾਲਾ, ਤੇ ਮੀਤਾ ਸੀ ਜੀ, ਦਵਿੰਦਰ ਸੀ।
ਜੀ,
ਫਿਰ ਸਾਡੇ ਨਾਲ ਤੋਚੀ ਤੇ ਤੋਚੀ ਦੇ ਬ੍ਰਦਰ ਖੇਡਦਾ ਹੁੰਦਾ ਸੀ, ਉਹ ਲਿਚਵਰਥ ਤੋਂ ਆਉਂਦੇ ਹੁੰਦੇ ਸੀ ਜੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬਹੁਤ ਘੱਟ ਪਲੇਅਰ ਸੀਗੇ ਸਾਡੇ ਗ੍ਰੇਵਜ਼ੈਂਡ 'ਚ।
ਹਾਂਜੀ।
ਤੇ ਉਹ ਦੋ ਭਰਾ ਫਿੱਡੂ ਤੇ ਤਰਲੋਚਨ, ਉਹ ਜੀ ਲਿਚਵਰਥ ਰਹਿੰਦੇ ਸੀ ਤੇ ਉਹ ਸਾਡੇ ਲਈ ਖੇਡਦੇ ਸੀ।
ਜੀ,
ਇੱਕ ਸਾਡੇ ਲਈ ਬੁਲਵਰਹੈਂਪਟਨ ਦਾ ਮੁੰਡਾ ਖੇਡਦਾ ਸੀਗਾ ਜੀ। ਇਸ ਕਰਕੇ ਇਹ ਅਸੀਂ 8 ਪਲੇਅਰ ਹੁੰਦੇ ਸੀਗੇ ਜੀ।
ਜੀ, ਜਿਹੜਾ 1973 ਦੇ ਵਿੱਚ ਤੁਸੀਂ ਇੰਡੀਆ ਦੇ ਵਿੱਚ, ਜੇ ਆਪਾਂ ਕਹਿ ਦਈਏ ਅੰਤਰਰਾਸ਼ਟਰੀ ਪੱਧਰ ਦੀ ਕਬੱਡੀ ਦੀ ਸ਼ੁਰੂਆਤ ਹੈ ਜਿਹੜੀ ਮੇਰੇ ਖਿਆਲ 1973 ਤੋਂ ਹੁੰਦੀ ਹੈ ਜੀ।
ਹਾਂਜੀ, ਬਿਲਕੁਲ।
ਹਾਂ, ਤੁਸੀਂ ਟੀਮ ਹੈ ਜਿਹੜੀ ਇੰਗਲੈਂਡ ਦੀ ਇੰਡੀਆ ਦੇ ਵਿੱਚ ਲੈ ਕੇ ਜਾਂਦੇ ਹੋ, ਹੈ ਨਾ ਜੀ?
ਹਾਂਜੀ,
ਤੇ ਪਹਿਲਾਂ ਤਾਂ ਇਹਦੀ ਰੂਪਰੇਖਾ ਦੇਖੋ ਵੀ ਕਿਵੇਂ ਬਣਦੀ ਹੈ, ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ ਜੀ?
ਕਿਉਂਕਿ ਮੈਂ ਇੰਡੀਆ 'ਚ ਖੇਡਦਾ ਆਇਆ ਸੀਗਾ ਜੀ, ਤੇ ਅਸੀਂ ਇਹਨਾਂ ਸੋਹਣ ਚੀਮਾ ਉਦੋਂ ਇੰਗਲੈਂਡ ਕਬੱਡੀ ਫੈਡਰੇਸ਼ਨ UK ਹੁੰਦੀ ਸੀਗੀ ਜੀ, ਉਹਦੇ ਸੈਕਟਰੀ ਸੀਗੇ ਉਹ।
ਹਾਂਜੀ ਜੀ, ਜੀ,
ਤੇ ਅਸੀਂ ਕਾਵੈਂਟਰੀ ਮੈਚ ਖੇਡ ਕੇ ਹਟੇ ਤਾਂ ਕੁਦਰਤੀ ਮੇਰੇ ਦਿਮਾਗ 'ਚ ਗੱਲ ਆਈ। ਮੈਂ ਕਿਹਾ ਚੀਮਾ ਸਾਹਿਬ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਕਹਿੰਦੇ ਕਰੋ। ਮੈਂ ਕਿਹਾ ਵੀ ਆਪਾਂ ਜੇ ਇੱਥੋਂ ਇੰਡੀਆ ਤੋਂ, ਇੱਥੋਂ ਇੰਗਲੈਂਡ ਤੋਂ ਇੰਡੀਆ ਨੂੰ ਟੀਮ ਖੜੀਏ ਤੇ ਕੀ ਖਿਆਲ ਹੈ ਤੁਹਾਡਾ?
ਹੂੰ
ਉਹ ਕਹਿੰਦੇ ਜੀ ਤੇ ਖਿਆਲ ਤਾਂ ਤੇਰਾ ਠੀਕ ਆ ਪਰ ਮੁਸ਼ਕਲ ਆ।
ਜੀ।
ਹਾਂਜੀ। ਫਿਰ ਅਸੀਂ ਸਰਦਾਰ ਪੁਰੇਵਾਲ ਤਰਸੇਮ ਪੁਰੇਵਾਲ ਨੂੰ ਗੈਟ ਇਨ ਟੱਚ ਕੀਤਾ।
ਜੀ।
ਉਹਨਾਂ ਨੇ ਫਿਰ ਸਰਦਾਰ ਬਲਬੀਰ ਸਿੰਘ ਹੋਣਾਂ ਨੂੰ, ਕਿਉਂਕਿ ਉਦੋਂ ਸਰਦਾਰ ਬਲਬੀਰ ਸਿੰਘ ਕਬੱਡੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਸੀਗੇ ਐਂਡ ਸਰਦਾਰ ਉਮਰਾਓ ਸਿੰਘ ਹੋਣੀ ਉਦੋਂ ਓਲੰਪਿਕ ਦੇ ਚੇਅਰਮੈਨ ਸੀਗੇ, ਓਲੰਪਿਕ ਕਮੇਟੀ ਦੇ।
ਜੀ।
ਫਿਰ ਸਰਦਾਰ ਪੁਰੇਵਾਲ ਹੋਣਾਂ ਦੀ ਹਿੰਮਤ ਦੇ ਨਾਲ ਸਾਡੇ ਫਿਰ ਅਸੀਂ ਯਾਨੀ ਉੱਥੇ ਜੀ ਟੀਮ ਲੈ ਕੇ ਗਏ। ਇਹ ਬਹੁਤ ਵੱਡੀ ਹਿਸਟਰੀ ਆ ਜੀ, ਇਹਦੇ ਪਿੱਛੇ ਤਾਂ ਸਾਰੀ ਦਿਹਾੜੀ ਲੱਗ ਜਾਊ ਜੇ ਇਹਦੀ ਹਿਸਟਰੀ ਦੱਸੀ ਤਾਂ।
ਚਲੋ
ਲੇਕਿਨ ਅਸੀਂ ਲੈ ਕੇ ਗਏ ਜੀ, ਫਿਰ ਥੋੜ੍ਹਾ ਜਿਹਾ ਆਪਸ ਵਿੱਚ ਡਿਫਰੈਂਸਿਸ ਹੋ ਗਏ। ਸਾਡਾ ਸੋਹਣ ਜੰਪ ਤੁਸੀਂ ਜਾਣਦੇ ਹੋਣੇ, ਬਹੁਤ ਤਕੜੇ ਪਲੇਅਰ ਹੋਏ ਆ। ਅਸੀਂ ਉਹਨਾਂ ਨੂੰ ਕੋਚ ਸਿਲੈਕਟ ਕਰ ਲਿਆ, ਲੇਕਿਨ ਉਦੋਂ ਕਾਂਗਰਸ ਦੀ ਹਕੂਮਤ ਸੀਗੀ ਜੀ, ਉਹ ਨਹੀਂ ਸੀ ਚਾਹੁੰਦੇ ਕਿ ਜਿਹੜੀ ਇੰਗਲੈਂਡ ਦੀ ਪਹਿਲੀ ਵਾਰੀ ਟੀਮ ਆਵੇ ਉਹ ਸੋਹਣ ਜੰਪ ਦੇ ਥੱਲੇ ਆਵੇ।
ਜੀ। ਜੀ।
ਅਤੇ ਉਹਨਾਂ ਨੇ ਫਿਰ ਸਰਦਾਰ ਉਮਰਾਓ ਹੋਣਾਂ ਨੇ ਅਤੇ ਸਰਦਾਰ ਬਲਬੀਰ ਸਿੰਘ ਹੋਣਾਂ ਨੇ ਸਾਨੂੰ ਮਤਲਬ ਬੜਾ ਰਿਸਪੌਂਸ ਨਾ ਦਿੱਤਾ। ਉਸ ਤੋਂ ਬਾਅਦ ਫਿਰ ਪੁਰੇਵਾਲ ਸਾਹਿਬ ਨੇ ਆਪਣੇ ਲਿੰਕ ਯੂਜ਼ ਕਰਕੇ ਸਾਨੂੰ ਲੈ ਗਿਆ ਜੀ। ਫਿਰ ਦੋ ਟੀਮਾਂ ਗਈਆਂ ਉੱਥੇ ਜਾ ਕੇ ਜੀ, ਸਾਡਾ ਫਿਰ ਸੰਗਰੂਰ ਜਾ ਕੇ ਸਾਡਾ ਆਪਸ ਵਿੱਚ ਸਮਝੌਤਾ ਹੋਇਆ। ਉੱਥੇ ਫਿਰ ਅਸੀਂ ਪਹਿਲਾ ਮੈਚ ਸੰਗਰੂਰ ਜੀ ਖੇਡਿਆ।
ਜੀ। ਆਪਣੀ ਜਿਹੜੀ ਟੀਮ ਸੀ ਇੰਗਲੈਂਡ ਦੀ, ਇਹਦੇ ਕਿਹੜੇ ਕਿਹੜੇ ਖਿਡਾਰੀ ਸੀ?
ਹਾਂਜੀ, ਇਹਦੇ ਮੈਂ ਸੀਗਾ ਜੀ, ਸਾਡੇ ਜੀਤੀ ਛੋਟਾ ਜੀ, ਟਹਿਲਾ ਸੀ ਜਾਫੀ, ਲਿਸਟਰ ਤੋਂ ਲੇਂਬਰ ਸੀ ਜੀ, ਦੇਬੀ ਸੀ ਲਿਵਿੰਗਟਨ ਵਾਲਾ, ਕੇਵਲ ਸੀਗਾ ਕਵੈਂਟਰੀ ਵਾਲਾ, ਹਾਂਜੀ, ਅਤੇ ਵੁਲਵਰਹੈਂਪਟਨ ਤੋਂ ਘੁੱਗੀ ਸੀਗਾ ਜੀ, ਹਾਂਜੀ, ਜਸਵਿੰਦਰ ਜੀ ਘੁੱਗੀ ਸੀਗਾ ਜੀ, ਅਤੇ ਇੱਕ ਆਪਣਾ ਸੀਗਾ ਵੁਲਵਰਹੈਂਪਟਨ ਤੋਂ ਜੀ ਨਿੰਦੀ, ਬੜੇ ਉਹ ਸੀਗੇ ਜੀ।
ਜੀ। ਜੀ।
ਅਤੇ ਇਹ ਅਸੀਂ ਮਤਲਬ ਇੱਥੋਂ ਫਿਰ ਗਏ ਜੀ। ਉਸ ਤੋਂ ਬਾਅਦ ਫਿਰ ਸਾਡੇ ਨਾਲ ਸਰਦਾਰ ਹਿੰਮਤ ਸਿੰਘ ਹੋਣੀ, ਹਰਪਾਲ, ਇਹ ਸਾਰੇ ਫਿਰ ਸਾਡੇ ਨਾਲ ਉੱਥੇ ਜਾ ਕੇ ਸੰਗਰੂਰ ਰਲੇ ਆ।
ਤੇ ਜਿਹੜੀ ਇੰਡੀਆ ਦੀ ਟੀਮ ਸੀ, ਜਿਵੇਂ ਸ਼੍ਰੀ ਦੇਵੀ ਦਿਆਲ ਜੀ ਸੀਗੇ, ਹੈ ਨਾ ਜੀ, ਤੇ ਜੋਤਾ ਜੀ ਸੀ ਵੀ ਜੀ, ਤੇ
ਹਾਂ ਜੀ, ਜੋਤਾ ਸੀ ਜੀ, ਫਿਰ ਦਰਸ਼ਨ ਕੁਆਮੀਆਂ ਸੀ ਜੀ, ਹਾਂਜੀ, ਫਿਰ ਇੱਕ ਰਣਧੀਰ ਕਾਲਜ 'ਚ ਪੜ੍ਹਦੇ ਹੁੰਦੇ ਸੀ, ਉਹ ਸੀਗੇ ਜੀ। ਬਾਹਲੇ ਮਤਲਬ ਪਲੇਅਰਾਂ ਨੂੰ ਫਿਰ ਉਦੋਂ ਅਸੀਂ ਜਾਣਦੇ ਨਹੀਂ ਸੀ, ਕਿਉਂਕਿ ਜੋਤਾ ਜੀ ਅਤੇ ਦੇਵੀ ਦਿਆਲ, ਬੜੇ ਪਿੰਡੀਆ ਜੀ, ਜੀਤਾ, ਇਹਨਾਂ ਦੇ ਨਾਂ ਅਸੀਂ ਸੁਣੇ ਹੋਏ ਸੀਗੇ ਜੀ।
ਜੀ।
ਇਹਨਾਂ ਦਾ ਮੈਨੂੰ ਮਤਲਬ ਚੇਤਾ, ਬਾਕੀ ਜਿਹੜੇ ਸੀਗੇ ਜਿੱਦਾਂ ਨਛੱਤਰ ਢਾਡੀ ਸੀ ਜੀ, ਇਹ ਵੀ ਸੀਗੇ।
ਹਾਂਜੀ ਹਾਂਜੀ ਹਾਂਜੀ।
ਅਤੇ ਇਹਨਾਂ ਨਾਲ ਫਿਰ ਸਾਡਾ ਪਹਿਲਾ ਮੈਚ ਹੋਇਆ ਜੀ।
ਜੀ। ਕਿਵੇਂ ਹੋਇਆ ਜੀ ਫਿਰ, ਕਿਵੇਂ ਦੇ ਮੈਚ ਲੱਗੇ ਤੁਹਾਡੇ ਉਸ ਦੇ ਵਿੱਚ, ਕਿੰਨੇ ਮੈਚ ਹੋਏ ਜੀ?
ਸਾਡੇ ਮੈਚ ਟੋਟਲ 5 ਹੋਏ ਜੀ ਸੀਰੀਜ਼, ਪੰਜਾਂ 'ਚੋਂ ਅਸੀਂ 3 ਜਿੱਤੇ, 2 ਅਸੀਂ ਹਾਰ ਗਏ ਜੀ।
ਜੀ
ਅਸੀਂ ਹਾਰ ਗਏ, ਮਤਲਬ ਸਾਨੂੰ ਹਾਰ ਮੰਨਣੀ ਪਈ, ਕਿਉਂਕਿ ਇਹਦੇ ਪਿੱਛੇ ਬਹੁਤ ਪੋਲੀਟੀਕਲ ਕੰਮ ਕਰ ਹੁੰਦਾ ਸੀਗਾ ਜੀ।
ਜੀ ਜੀ ਜੀ।
ਅਤੇ ਸੰਗਰੂਰ ਜਦੋਂ ਮੈਚ ਹੋਇਆ ਨਾ ਜੀ, ਅਸੀਂ ਹਾਫ ਦੇ ਵਿੱਚ ਹਾਰਦੇ ਸੀਗੇ।
ਲੇਕਿਨ ਉੱਥੇ ਇਹ ਫੈਸਲਾ ਹੋਇਆ ਵੀ ਵਾਰੋ ਵਾਰੀ ਕਬੱਡੀਆਂ ਪਾਉਣੀਆਂ ਜੀ। ਤੇ ਮੇਰੀ ਪੰਜਵੀਂ ਵਾਰੀ ਆਉਂਦੀ ਸੀ ਕਬੱਡੀ ਦੀ।
ਜੀ ਜੀ।
ਹਾਫ ਦੇ ਵਿੱਚ ਅਸੀਂ ਹਾਰਦੇ ਸੀ ਤੇ ਸੋਹਣ ਜੰਪ ਮੈਨੂੰ ਕਹਿੰਦਾ ਵੀ ਜੀਤੀ, ਕਬੱਡੀਆਂ ਪਾ। ਮੈਂ ਕਿਹਾ ਵੀ ਭਾਜੀ, ਗੱਲ ਹੈਗੀ ਤਾਂ ਵੀ ਜਿਹੜੇ ਪਾਉਂਦੇ ਉਹਨਾਂ ਨੂੰ ਪੁੱਛ ਲਓ। ਕਹਿੰਦੇ ਨਹੀਂ, ਤੂੰ ਕਬੱਡੀਆਂ ਪਾ।
ਜੀ।
ਮੈਂ ਜੀ ਉੱਥੇ ਫਿਰ ਹਾਫ ਤੋਂ ਬਾਅਦ 31 ਕਬੱਡੀਆਂ ਪਾਈਆਂ, ਜਿਹੜੀਆਂ ਅੱਜ ਔਨ ਰਿਕਾਰਡ ਹੈ।
ਅੱਛਾ ਜੀ।
ਹਾਂ, ਜਦੋਂ ਅਸੀਂ ਖੇਡਦੇ ਸੀ ਨਾ ਜੀ, ਉਦੋਂ ਇਹ ਨਹੀਂ ਸੀ ਗੱਲ ਵੀ ਤਿੰਨਾਂ ਕਬੱਡੀਆਂ ਦੇ ਬਾਅਦ ਤੁਸੀਂ ਇੱਕ ਕਬੱਡੀ ਤੋਂ ਬਾਅਦ ਤਿੰਨ ਕਬੱਡੀਆਂ ਨਹੀਂ ਪਾ ਸਕਦੇ। ਉਦੋਂ ਜਿੰਨੀ ਤੁਹਾਡੇ 'ਚ ਹਿੰਮਤ ਆ, ਉਨੀਆਂ ਤੁਸੀਂ ਪਾ ਲਓ।
ਤੁਸੀਂ ਬਦਲ ਕੇ ਪਾਈਆਂ 31?
ਮੈਂ ਖੜ੍ਹ ਕੇ ਜੀ ਲਾਈਨ ਦੇ ਉੱਤੇ ਕਬੱਡੀਆਂ ਪਾਈਆਂ।
ਲਗਾਤਾਰ?
ਲਗਾਤਾਰ।
31 ਕਬੱਡੀਆਂ?
ਹਾਂਜੀ, ਤੇ ਇਹਦੇ ਵਿੱਚ ਦੋ ਵਾਰੀ, ਇੱਕ ਵਾਰੀ ਉਹਨਾਂ ਮੈਨੂੰ ਬਾਹਰ ਕੱਢ ਦਿੱਤਾ ਦਰਸ਼ਨ ਕੁਆਮੀਏ ਨੇ, ਇੱਕ ਵਾਰੀ ਕਾਮਨ ਹੋ ਗਿਆ।
ਜੀ।
ਹਾਂਜੀ, ਬਾਕੀ ਇਹ ਔਨ ਰਿਕਾਰਡ ਆ ਜੀ। 29 ਪੁਆਇੰਟ, ਸਾਡੇ ਪੁਆਇੰਟ 65, 67 ਸੀ ਉਹ ਦੋਜ਼ ਡੇਜ਼, ਉਹਨਾਂ ਦਿਨਾਂ ਦੇ ਵਿੱਚ। ਉਦੋਂ ਟਾਈਮ ਸੀਗਾ ਜੀ 25-5:30।
ਜੀ।
ਜਦੋਂ ਅਸੀਂ ਖੇਡਦੇ ਸੀਗੇ। ਤੇ ਉਦੋਂ ਜੀ ਫਿਰ ਬੜੀ ਜੀ ਉੱਥੇ ਮਤਲਬ ਸਾਡੀ ਬੱਲੇ ਬੱਲੇ ਹੋਈ ਜੀ, ਹੈ ਨਾ। ਤੇ ਫਿਰ ਇੱਦਾਂ ਜੀ ਅਸੀਂ ਉਹ ਮੈਚ ਜਿਹੜਾ ਖੇਡਿਆ। ਸਾਡੇ ਨਾਲ ਜਾਫੀ ਹਿੰਮਤ ਸਿੰਘ ਹੋਣੀ ਖੇਡਦੇ ਸੀਗੇ, ਜੀਤੀ ਛੋਟਾ, ਜਿਹਨੂੰ ਜੀਤੀ ਗਿੱਲ ਕਹਿੰਦੇ, ਜੀਤੀ ਛੋਟਾ ਸੀਗਾ ਜੀ।
ਹਾਂਜੀ।
ਟਹਿਲਾ ਸੀਗਾ।
ਜੀ।
ਤੇ ਇਹ ਇਹਨਾਂ ਦੇ ਨਾਲ ਕੇਵਲ ਸੀ। ਹਾਂਜੀ, ਇਹ ਜਾਫੀ ਸੀਗੇ। ਮੈਂ, ਲਿੰਬਰ, ਪਾਲੀ ਤੇ ਹੋਰ ਜਿਹੜੇ ਉਹ ਚਾਰ ਚਾਰ ਜਣੇ ਅਸੀਂ ਕਬੱਡੀਆਂ ਪਾਉਂਦੇ ਸੀ।
ਜੀ।
ਲੇਕਿਨ ਹਾਫ ਤੋਂ ਬਾਅਦ ਫਿਰ ਮੈਂ ਜੀ ਅੱਧਾ ਘੰਟਾ ਕਬੱਡੀਆਂ ਪਾਈਆਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਔਰ ਉਹ ਇਹ ਔਨ ਰਿਕਾਰਡ ਹੈ ਜੀ।
ਵਾਹ ਜੀ ਵਾਹ। ਹਾਂ। ਤੇ ਉਸਤਾਦ ਤੁਹਾਡੇ ਕੌਣ ਸੀ?
ਉਸਤਾਦ ਜੀ ਮੇਰੇ ਬੜੇ ਭਾਈ ਸਮਝ ਲਓ ਜੀ, ਬਸ ਇਹ ਉਸਤਾਦ ਸਾਡੇ ਹੈ ਨਾ ਜੀ ਪਿੰਡ ਦੇ ਹੁੰਦੇ ਸੀਗੇ, ਘੁਲਦੇ ਹੁੰਦੇ ਸੀਗੇ ਜੀ। ਤੇ ਉਹ ਮਹਿੰਗਾ ਰਾਮ ਹੁੰਦਾ ਸੀ ਉਹਨਾਂ ਦਾ ਨਾਂ ਜੀ।
ਜੀ।
ਉਹ ਸੀ ਸਾਡੇ ਉਸਤਾਦ ਜੀ।
ਜੀ ਜੀ।
ਹਾਂ, ਉਹਨਾਂ ਨੇ ਤੇ ਸਾਨੂੰ ਬਹੁਤ ਕੁਝ ਸਿਖਾਲਿਆ ਜੀ। ਤੇ ਉਹਨਾਂ ਤੋਂ ਫਿਰ ਮੈਂ ਸਿੱਖਿਆ ਜੀ। ਉਹ ਘੁਲਦੇ ਹੁੰਦੇ ਸੀ, ਫਿਰ ਮੈਂ ਮਾੜਾ ਮਾੜਾ ਘੁਲਦਾ ਵੀ ਸੀ, ਬਾਹਲਾ ਤਾਂ ਨਹੀਂ ਸੀ ਤਗੜਾ ਘੁਲਦਾ ਜੀ, ਲੇਕਿਨ ਮੈਂ ਘੁਲਦਾ ਸੀਗਾ ਜੀ। ਕਾਲਜ 'ਚ ਜਾ ਕੇ ਘੁਲਿਆ ਮੈਂ।
ਕਦੋਂ ਤੱਕ ਖੇਡੀ ਕਬੱਡੀ ਤੁਸੀਂ, ਛੱਡੀ ਕਦੋਂ ਸੀ?
ਮੈਂ ਜੀ 79 ਦੇ ਵਿੱਚ ਛੱਡੀ ਹੈ।
ਜੀ।
ਹਾਂਜੀ।
ਕਾਰਨ ਕੀ ਬਣਿਆ ਸੀ, ਕਿਉਂ ਛੱਡੀ? ਕੋਈ ਸੱਟ ਫੇਟ ਜਾਂ ਵੈਸੇ ਹੀ?
ਨਹੀਂ, ਸੱਟ ਫੇਟ ਨਹੀਂ ਸੀਗੀ ਉਦੋਂ। ਫਿਰ ਥੋੜ੍ਹਾ ਜਿਹਾ ਆਪਣੇ ਇੱਦਾਂ ਸੀ, ਫਿਰ ਫੈਮਿਲੀ ਪ੍ਰੋਬਲਮ ਸੀਗੀਆਂ ਥੋੜ੍ਹੀਆਂ ਜਿਹੀਆਂ, ਥੋੜ੍ਹਾ ਜਿਹਾ ਇੱਦਾਂ ਸੀ ਵੀ ਏਜ ਵੀ ਸਮਝ ਲਓ ਹੋ ਗਈ ਸੀਗੀ।
ਜੀ।
ਹਾਂਜੀ, ਇਸ ਕਰਕੇ ਫਿਰ ਮੈਨੂੰ ਛੱਡਣਾ ਪਿਆ।
ਇਹ ਤਾਂ ਅੱਜ ਵੀ ਫਿੱਟ ਹੋ ਜੀ ਤੁਸੀਂ, ਬੇਸ਼ੱਕ 71, 72 ਦੇ।
ਚਲੋ, ਇਹ ਤਾਂ ਠੀਕ ਹੈ, ਇਹ ਤਾਂ ਮਹਾਰਾਜ ਦੀ ਕਿਰਪਾ ਆ। ਚਲੋ ਮਹਾਰਾਜ ਨੇ ਹੈ ਨਾ ਜੀ, ਤੇ ਥੋੜ੍ਹਾ ਬਾਹਲਾ ਕਰੀਦਾ ਆ, ਐਕਸਰਸਾਈਜ਼ ਕਰੀਦੀ ਆ।
ਹੁਣ ਵੀ ਕਰਦੇ ਹੋ ਮਿਹਨਤ?
ਹੁਣ ਵੀ ਕਰਦਾ ਜੀ ਮੈਂ।
ਉਦੋਂ ਕਿੰਨੀ ਕਰਦੇ ਸੀ ਜੀ?
ਉਦੋਂ ਜੀ ਸਾਡੇ ਜ਼ਮਾਨੇ 'ਚ ਤਾਂ ਭਾਈ ਸਾਹਿਬ ਕੋਈ ਜਿੰਮ ਨਹੀਂ ਸੀ ਹੁੰਦਾ, ਕੋਈ ਨਹੀਂ ਸੀਗਾ। ਸਾਡੇ ਜ਼ਮਾਨੇ 'ਚ ਤਾਂ ਡੰਡ ਬੈਠਕਾਂ ਸੀਗੀਆਂ ਜੀ। ਡੰਡ ਬੈਠਕਾਂ ਕੱਢ ਲਈਆਂ ਜਾਂ ਗਰਾਊਂਡ ਦੇ ਵਿੱਚ ਦੌੜ ਲਿਆ ਜੀ। ਤੇ ਇਹ ਕੁਛ ਹੀ ਸੀਗਾ ਜੀ, ਬਸ ਡੰਡ ਬੈਠਕਾਂ ਕੱਢ ਲਈਦੀਆਂ ਸੀਗੀਆਂ ਬਸ।
ਅੱਜ ਤੁਸੀਂ ਇੱਕ ਤੁਹਾਡਾ ਸਮਾਂ ਕਬੱਡੀ ਦਾ ਤੇ ਅੱਜ ਦਾ ਸਮਾਂ, ਇਹਨੂੰ ਕਿਵੇਂ ਦੇਖਦੇ ਹੋ?
ਇਹਨੂੰ ਜੀ ਐਨਾਲਿਸਿਸ ਕਰਨਾ ਬਹੁਤ ਔਖਾ ਹੈ, ਕਿਉਂਕਿ ਬਹੁਤ ਸਾਰੇ ਹੋ ਸਕਦਾ ਸੱਜਣ ਨਾ ਵੀ ਲਾਈਕ ਕਰਦੇ ਹੋਣ, ਲੇਕਿਨ ਜਿਹੜੀ ਸਾਡੀ ਕਬੱਡੀ ਸੀ ਨਾ ਜੀ, ਉਹ ਅਸਲੀ ਕਬੱਡੀ ਸੀਗੀ ਤੁਸੀਂ ਉਹਨੂੰ ਕਹਿ ਸਕਦੇ ਆ ਵੀ ਕਬੱਡੀ, ਕਿਉਂਕਿ ਅਸੀਂ ਦੇਖੋ ਅੱਠੇ ਹੀ ਪਲੇਅਰ ਇੱਕ ਥਾਂ ਖੜ੍ਹਦੇ ਸੀਗੇ ਜੀ, ਹੈ ਨਾ?
ਜੀ।
ਕੋਈ ਜਾਫੀ ਨਹੀਂ ਸੀ, ਕੋਈ ਰੇਡਰ ਨਹੀਂ ਸੀਗਾ, ਜਿਹੜਾ ਜਿਹਨੂੰ ਮਰਜ਼ੀ ਉਹ ਹੱਥ ਲਾ ਲੈਣ। ਹਰ ਇੱਕ ਬੰਦੇ ਨੂੰ ਸਾਡੇ ਟਾਈਮ 'ਤੇ ਦਮ ਪਾਉਣਾ ਪੈਂਦਾ ਸੀਗਾ ਜੀ, ਚਾਹੇ ਉਹ ਲਾਈਨ ਟੱਚ ਕਰਕੇ ਆ ਜਾਏ, ਚਾਹੇ ਉਹ ਗਾਹਾਂ ਜਾ ਕੇ ਆ ਜਾਏ, ਠੀਕ ਹੈ ਨਾ ਜੀ?
ਜੀ।
ਅਤੇ ਸਾਡੇ ਜ਼ਮਾਨੇ 'ਚ ਦਮ ਦੇਣਾ ਪੈਂਦਾ ਸੀਗਾ ਜੀ, ਠੀਕ ਨਾ? ਅਤੇ ਜਿਹੜਾ ਰੇਡਰ ਹੁੰਦਾ ਸੀ ਉਹਨੂੰ ਇੱਕ ਤਾਂ ਇਹ ਪ੍ਰੋਬਲਮ ਹੁੰਦੀ ਸੀ ਵੀ ਮੈਂ ਹੱਥ ਲਾਉਣਾ, ਦੂਜੀ ਉਹਨੂੰ ਇਹ ਪ੍ਰੋਬਲਮ ਸੀ ਵੀ ਮੇਰਾ ਕਿਤੇ ਦਮ ਨਾ ਟੁੱਟ ਜਾਏ।
ਦਮ ਨਾ ਟੁੱਟ ਜਾਏ, ਕਿਉਂਕਿ ਸਾਹਾਂ ਦੀ ਕਬੱਡੀ ਸੀ ਜੀ।
ਸਾਹਾਂ ਦੀ ਕਬੱਡੀ ਸੀ ਜੀ। ਅੱਜ ਜਿਹੜਾ ਰੇਡਰ ਜਾਂਦਾ ਆ, ਉਹ ਮੇਰਾ ਖਿਆਲ ਅੱਜ ਦੀ ਕਬੱਡੀ ਜਿਹੜੀ ਆ ਨਾ ਜੀ, ਉਹ ਜਾਫੀ ਲਈ ਬਹੁਤ ਔਖੀ ਆ ਕਿਉਂਕਿ ਜਾਫੀ ਜਿਹੜਾ ਨਾ, ਉਹਨੂੰ ਓਨਾ ਹੀ ਐਫਰਟ ਕਰਨਾ ਪੈਂਦਾ ਜਿੰਨਾ ਸਾਡੇ ਵਾਰੀ ਕਰਨਾ ਪੈਂਦਾ।
ਜੀ,
ਲੇਕਿਨ ਰੇਡਰ ਨੂੰ ਇੰਨੀ ਸਹੂਲਤ ਆ ਵੀ ਉਹ ਚੁੱਪ ਕਰਕੇ ਨਾ ਕੋਈ ਦਮ ਦੇਣਾ, ਨਾ ਕੋਈ ਸੋਚਣਾ, ਨਾ ਕੋਈ ਜਾਣਾ, ਚੁੱਪ ਕਰਕੇ ਤੁਰੇ ਜਾਣਾ, ਚੁੱਪ ਕਰਕੇ ਆ ਜਾਣਾ। ਸਾਡੇ ਜ਼ਮਾਨੇ ਤਾਂ ਅਸੀਂ ਜੀ ਕਈ ਵਾਰੀ ਸਵਿਮਿੰਗ ਪੂਲ ਜਾਣਾ, ਨੱਕ ਫੜ ਕੇ ਥੱਲੇ ਚੁੱਭੀ ਮਾਰ ਕੇ ਦਮ ਪਕਾਉਣਾ ਜੀ, ਠੀਕ ਹੈ ਨਾ ਜੀ? ਅਤੇ ਬਾਕੀ ਦੇਖੋ ਜੀ, ਹੁਣ ਕਬੱਡੀ ਜਿਹੜੀ ਆ ਇਹ ਰਹਿ ਗਈ ਆ ਪੈਸੇ ਦੀ।
ਬਿਲਕੁਲ ਜੀ।
ਸਾਡੇ ਵਾਰੀ ਅਸੀਂ ਆਪਣੇ ਕੋਲੋਂ ਖਰਚ ਕਰਕੇ ਜਾਂਦੇ ਸੀਗੇ। ਅਸੀਂ ਇੰਡੀਆ ਗਏ ਹਾਂ, ਜਿੰਨੇ ਵੀ ਸਾਡੇ ਪਲੇਅਰ ਗਏ ਆ, ਆਪਣੇ ਕੋਲੋਂ ਟਿਕਟਾਂ ਲਾਈਆਂ ਅਸੀਂ, ਆਪਣੇ ਕੋਲੋਂ ਟਰੈਕ ਸੂਟ ਲਏ, ਆਪਣੇ ਕੋਲੋਂ ਕਛਹਿਰੇ ਸਮਾਏ, ਆਪਣਾ ਹੀ ਅਸੀਂ ਉੱਥੇ ਰਹਿਣ ਦਾ ਖਰਚ ਕੀਤਾ, ਠੀਕ ਹੈ ਨਾ ਜੀ?
ਜੀ ਜੀ।
ਪਰ ਅੱਜ ਤੁਸੀਂ ਵੀ ਜਾਣਦੇ ਆ, ਸਾਰੇ ਜਾਣਦੇ ਆ, ਅੱਜ ਕਬੱਡੀ ਲੱਖਾਂ ਤੇ ਕਰੋੜਾਂ 'ਚ।
ਜਦੋਂ ਤੁਸੀਂ ਟੀਮ ਲੈ ਕੇ ਜਾਂਦੇ ਹੋ, ਆਪਣੇ ਸਿਰ ਤੇ ਲੈ ਕੇ ਜਾਂਦੇ ਹੋ?
ਆਪਣੇ ਸਿਰ 'ਤੇ, ਹਾਂਜੀ।
ਵਾਹ ਜੀ ਵਾਹ। ਜੋ ਖਰਚਾ ਸੀ ਤੁਹਾਡਾ ਟਿਕਟਾਂ ਦਾ, ਜੋ ਸਾਰਾ ਕੁਛ ਆਪਦਾ?
ਐਵਰੀ, ਹਾਂਜੀ, ਸਾਡਾ ਆਪਣਾ ਖਰਚ ਸੀਗਾ ਜੀ।
ਵਾਹ ਜੀ ਵਾਹ।
ਸਿਰਫ ਉੱਥੇ ਪੰਜਾਬ ਗੌਰਮੈਂਟ ਨੇ ਜਿਹੜੀ ਪੰਜਾਬ ਕਬੱਡੀ ਐਸੋਸੀਏਸ਼ਨ ਸੀ ਜੀ ਨਾ ਜੀ, ਉਹਨਾਂ ਨੇ ਸਾਨੂੰ ਲੋਕਲ ਮੈਚਾਂ 'ਤੇ ਲਿਜਾਣ ਦਾ ਜ਼ਰੂਰ ਬੱਸਾਂ ਦਾ ਇੰਤਜ਼ਾਮ ਕੀਤਾ। ਬਾਕੀ ਈਵਨ ਜਿੱਦਣ ਅਸੀਂ ਜਲੰਧਰ ਤੋਂ ਸੰਗਰੂਰ ਗਏ ਹਾਂ ਤਾਂ ਬੱਸ ਦਾ ਟਿਕਟ ਵੀ ਅਸੀਂ ਆਪਣੇ ਕੋਲੋਂ ਲਾਇਆ ਸੀ।
ਜੀ।
ਹਾਂਜੀ। ਅਤੇ ਸੋ ਇਹ ਸਾਡੇ ਜ਼ਮਾਨੇ ਦੀ ਤਾਂ ਇਹ ਕਬੱਡੀ ਸੀ ਜੀ।
ਹੂੰ।
ਅਸੀਂ ਕਬੱਡੀ ਜਿੱਤਣ ਹਾਰਨ ਲਈ ਨਹੀਂ ਸੀ ਖੇਡਦੇ ਜੀ। ਅਸੀਂ ਕਬੱਡੀ ਜਿਹੜੇ ਸਾਡੇ ਦੇਖਣ ਵਾਲੇ ਸੀਗੇ ਨਾ ਜੀ, ਦਰਸ਼ਕ ਜਿਹੜੇ ਸੀ, ਅਸੀਂ ਉਹਨਾਂ ਨੂੰ ਐਂਟਰਟੇਨਮੈਂਟ ਕਰਨ ਲਈ ਖੇਡਦੇ।
ਹਾਂਜੀ,
ਅਸੀਂ ਇਹ ਸੋਚਦੇ ਸੀ ਵੀ ਜਿਹੜਾ ਬੰਦਾ ਗ੍ਰੇਵਜ਼ੈਂਡ ਤੋਂ ਚੱਲ ਕੇ ਬਰਮਿੰਘਮ ਆਇਆ, ਉਹ ਇੰਨਾ ਟਾਈਮ ਕੱਢ ਕੇ, ਇੰਨੇ ਪੈਸੇ ਖਰਚ ਕੇ ਆਇਆ, ਉਹ ਜਾਂਦਾ ਹੋਇਆ ਇਹ ਤਾਂ ਲੈ ਕੇ ਜਾਵੇ ਵੀ ਮੈਚ ਬਹੁਤ ਵਧੀਆ ਹੋਇਆ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਅਤੇ ਇਸ ਕਰਕੇ ਅੱਜ ਦੀ ਕਬੱਡੀ ਦਾ ਤੁਸੀਂ ਹੁਣ ਜਾਣਦੇ ਆ ਜੀ ਕਿ।
ਜਿਵੇਂ ਤੁਸੀਂ ਦੱਸਿਆ ਵੀ ਸੰਗਰੂਰ ਜਿਹੜਾ ਤੁਹਾਡਾ ਮੈਚ ਹੋਇਆ ਹੈ, ਉਹਦੇ ਵਿੱਚ ਤੁਸੀਂ ਹਾਫ ਸਮੇਂ ਤੋਂ ਬਾਅਦ ਲਗਾਤਾਰ 31 ਕਬੱਡੀਆਂ ਪਾਈਆਂ ਨੇ।
ਹਾਂਜੀ ਹਾਂਜੀ।
ਇਸ ਤੋਂ ਬਿਨਾਂ ਤੁਹਾਡੇ ਹੋਰ ਇੱਕ ਮੈਚ ਦੇ ਵਿੱਚ ਕਿੰਨੀਆਂ ਕਬੱਡੀਆਂ ਪਾਉਣ ਦਾ ਰਿਕਾਰਡ ਰਿਹਾ ਜੀ?
ਅਸੀਂ ਜਲੰਧਰ ਖੇਡੇ ਹਾਂ ਜੀ, ਜਲੰਧਰ ਖੇਡੇ ਹਾਂ, ਉੱਥੇ ਵੀ ਮੈਂ ਨਾ 25-30 ਕਬੱਡੀਆਂ ਪਾਈਆਂ ਜੀ, ਹੈ ਨਾ ਜੀ।
ਜੀ।
ਉੱਥੇ ਬਹੁਤ ਤਕੜਾ ਸਾਡਾ ਮੈਚ ਹੋਇਆ। ਸਾਡਾ ਜਾਫੀ ਜੀ ਜੀਤੀ ਗਿੱਲ ਜੀ, ਛੋਟਾ ਜੀਤੀ ਜਿਹਨੂੰ ਕਹਿੰਦੇ ਆ, ਬਹੁਤ ਵਧੀਆ ਉੱਥੇ ਜੀ ਇਹਨੇ ਉਹਨੂੰ ਫੜ ਕੇ ਬੰਦਿਆਂ ਨੂੰ ਖੜ੍ਹੇ ਕਰ ਦਿੱਤਾ।
ਹੂੰ।
ਜਾਣੀ ਮਤਲਬ ਸਾਡੀ ਟੀਮ ਉਸ ਵੇਲੇ ਪੂਰੀ ਪੰਜਾਬ 'ਚ ਸਾਡੇ ਮੁਕਾਬਲੇ 'ਚ ਟੀਮ ਨਹੀਂ ਸੀਗੀ ਜੀ।
ਹਾਂਜੀ ਹਾਂਜੀ।
ਅਸੀਂ ਬਹੁਤ ਵਧੀਆ ਮੈਚ ਦਿੱਤੇ, ਲੇਕਿਨ ਕਈ ਵਾਰੀ ਜਿੱਦਾਂ ਨੂਰਪੁਰ ਬੇਦੀਆਂ ਸੀ ਜੀ, ਉਹ ਉੱਥੇ ਸਾਨੂੰ ਫੋਰਸ ਕੀਤਾ ਗਿਆ ਵੀ ਉਹ ਮੈਚ ਤੁਸੀਂ ਉੱਥੇ ਦਿਓ ਉਹਨਾਂ ਨੂੰ, ਪੰਜਾਬ ਨੂੰ, ਕਿਉਂਕਿ ਉਹ ਪੋਲੀਟੀਕਲ ਥੋੜ੍ਹਾ ਜਿਹਾ ਸੀਗਾ ਜੀ।
ਹੂੰ।
ਮੈਂ ਹੁਣ ਤੁਹਾਡੇ ਔਨ ਰਿਕਾਰਡ ਤੱਕ ਕੀ ਕਹਿਣਾ ਆ।
ਜੀ ਜੀ ਹਾਂ, ਚਲੋ ਕੁਛ ਗੱਲਾਂ ਹੁੰਦੀਆਂ ਨੇ।
ਹੈ ਨੀ? ਹਾਂਜੀ, ਤੇ ਇਸ ਕਰਕੇ ਅਸੀਂ ਆਪਣੇ ਸਿਰ 'ਤੇ ਜੀ, ਆਪਣੇ ਖੁਦ ਸਿਰ ਹੋ ਕੇ ਕਬੱਡੀ ਖੇਡੀ ਆ। ਸਾਨੂੰ ਕੋਈ ਇੱਥੇ ਵੀ ਸਾਡਾ ਗੁਰੂ ਘਰ ਸਾਨੂੰ ਆਉਣ ਜਾਣ ਦਾ ਕਿਰਾਇਆ ਦਿੰਦਾ ਸੀ, ਲੇਕਿਨ ਅਸੀਂ ਦੇਖੋ 3 ਦਿਨ ਭਾਜੀ, ਉਦੋਂ ਇਹ ਗੱਲ ਸੀਗੀ ਜੀ, ਸਾਡੇ ਜ਼ਮਾਨੇ 'ਚ 3 ਦਿਨ ਮੈਚ ਹੁੰਦੇ ਸੀ ਕਬੱਡੀ ਦੇ, ਫਰਾਈਡੇ, ਸੈਚਰਡੇ, ਸੰਡੇ।
ਇੱਥੇ ਹੀ?
ਇੱਥੇ।
ਇੰਗਲੈਂਡ 'ਚ?
ਇੰਗਲੈਂਡ 'ਚ, ਠੀਕ ਹੈ ਨਾ ਜੀ। ਫਰਾਈਡੇ ਅਸੀਂ ਕੰਮ ਤੋਂ ਆਫ ਕਰਨਾ, ਸੈਚਰਡੇ ਆਫ ਕਰਨਾ ਤੇ ਅਸੀਂ ਕਬੱਡੀ ਖੇਡਣ ਜਾਣਾ। ਕਦੀ ਸਾਨੂੰ ਕਿਸੇ ਨੇ ਮਤਲਬ ਇਹ ਨਹੀਂ ਸੀ ਕਿਹਾ ਵੀ ਚਲੋ ਬਈ ਇਹਨਾਂ ਦਾ ਵੀ ਕੋਈ ਖਰਚ ਪਾਣੀ ਹੁੰਦਾ ਆ, ਪਰ ਅਸੀਂ ਖੇਡੇ ਸ਼ੌਕ ਨਾਲ ਆ, ਖੇਡੇ ਹਰ ਥਾਂ 3 ਦਿਨ ਮੈਚ ਖੇਡਿਆ ਜੀ ਅਸੀਂ। ਹਾਂਜੀ।
ਅੱਜ ਬਹੁਤ ਕੁਝ ਲੱਗਦਾ ਰੇਡਾਂ ਤੇ ਜੀ, ਤਿੰਨ ਰੇਡਾਂ ਤੇ ਵੀ ਲੱਗਦਾ, ਇੱਕ ਰੇਡ ਤੇ ਵੀ ਲੱਗ ਜਾਂਦਾ, ਪੰਜ ਤੇ ਵੀ ਲੱਗ ਜਾਂਦਾ ਜੀ। ਫਿਰ ਤੁਹਾਡੇ ਵੇਲੇ ਵੀ ਕੁਝ ਹੋਇਆ ਇਦਾਂ ਦਾ ਜੀ?
ਸਾਡੇ ਨਹੀਂ ਜੀ, ਸਾਡੇ ਕਦੀ ਨਹੀਂ ਕਿਸੇ ਨੂੰ ਇੱਕ ਇੱਕ ਪੌਂਡ ਵੀ ਕਿਸੇ ਨੇ ਨਹੀਂ ਸੀ ਲਾਇਆ ਜੀ। ਕਦੀ ਗਰਾਊਂਡ 'ਚ ਵੀ ਕਿਸੇ ਨੇ ਇਹ ਨਹੀਂ ਸੀ ਪੈਸੇ ਦਿੱਤਾ, ਪੌਂਡ 'ਚ ਵੀ ਨਹੀਂ ਕਿਸੇ ਨੇ ਦਿੱਤਾ। ਸਿਰਫ ਲੋਕੀ ਇਹਨਾਂ ਸ਼ੌਕ ਨਾਲ ਦੇਖਦੇ ਸੀਗੇ ਜੀ ਸਾਡਾ ਮੈਚ। ਹਾਂਜੀ ਹਾਂ, ਤੇ ਸਪੈਸ਼ਲੀ ਜਦੋਂ ਸਾਡਾ ਗ੍ਰੇਵਜ਼ੈਂਡ ਦਾ ਤੇ ਸਾਊਥ ਹਾਲ ਦਾ ਮੈਚ ਹੁੰਦਾ ਸੀ ਤੇ ਲੋਕੀ ਰੋਟੀ ਖਾਣੀ ਵੀ ਭੁੱਲ ਜਾਂਦੇ ਸੀਗੇ, ਮਤਲਬ ਐਡਾ ਤਕੜਾ ਮੈਚ ਹੁੰਦਾ ਸੀ ਜੀ। ਤੋ ਹੁਣ ਤਾਂ ਜੀ ਕੀ ਕਿਹਾ ਜਾ ਸਕਦਾ ਆ, ਮਤਲਬ ਕਬੱਡੀ ਹੁਣ ਤਾਂ ਕੱਖ ਤੋਂ ਲੱਖਾਂ ਦੀ ਹੋ ਗਈ ਹੈ ਜੀ।
ਬਿਲਕੁਲ।
ਹੈ ਨਾ ਜੀ, ਹਾਂ। ਪਰ ਸਾਡੇ ਜ਼ਮਾਨੇ 'ਚ ਜਿਹੜੇ ਪਲੇਅਰ ਸੀਗੇ ਨਾ ਜੀ, ਉਹ ਖੁਰਾਕ ਖਾ ਕੇ ਤਕੜੇ ਸੀਗੇ।
ਹਾਂਜੀ।
ਠੀਕ ਹੈ ਨਾ ਜੀ। ਲੇਕਿਨ ਅੱਜ ਜਿਹੜੇ ਪਲੇਅਰ ਆ, ਸੌਰੀ ਟੂ ਸੇ that, ਉਹ ਟੀਕੇ ਲਾ ਕੇ ਤਕੜੇ ਆ। ਠੀਕ ਹੈ ਨਾ। ਅੱਜ ਮੈਂ ਚੈਲੰਜ ਕਰਕੇ ਇਹ ਗੱਲ ਕਹਿਣਾ ਵੀ ਕੋਈ ਜਿਹਨੂੰ ਮਰਜ਼ੀ ਰੇਡਰ ਨੂੰ ਤੁਸੀਂ ਲੈ ਲਓ ਜੀ, ਅੱਜ ਦੇ ਰੇਡਰ ਨੂੰ, ਉਹਨੂੰ ਕਹੋ ਵੀ ਇੱਕ ਵਾਰ 31, 20 ਕਬੱਡੀਆਂ, 10-15 ਕਬੱਡੀਆਂ ਇੱਕ ਵਾਰੀ ਪਾ ਕੇ ਦਿਖਾ ਲੇ, ਉਹ ਹੰਭ ਜਾਊ ਬੰਦਾ, ਕਿਉਂਕਿ ਉਹਦੀ ਪ੍ਰੈਕਟਿਸ ਹੈ ਨਹੀਂ ਗੀ। ਅਸੀਂ ਪ੍ਰੈਕਟਿਸ ਕਰਦੇ ਸੀ।
ਤੁਹਾਡੇ ਵਾਲੀ ਜਿਹੜੀ ਖੁਰਾਕ ਸੀ ਉਹ ਵੀ ਨਹੀਂ ਬਦਲ ਗਿਆ ਜੀ ਸਾਰਾ ਕੁਝ?
ਹਾਂ।
ਖੁਰਾਕਾਂ ਜਿਹੜੀਆਂ ਦੇਸੀ ਖੁਰਾਕਾਂ ਸੀ, ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਚੇਂਜ ਹੋ ਗਈ ਨੇ।
ਦੇਖੋ ਜੀ, ਇਹ ਤਾਂ ਕੁਦਰਤ ਦਾ ਲਾਅ ਹੀ ਆ ਜੀ ਚੇਂਜਸ, ਪਰ ਫਿਰ ਵੀ ਇਸ ਮੁਲਕ 'ਚ ਤਾਂ ਖੁਰਾਕ ਤੁਹਾਨੂੰ ਜਿੰਨੀ ਵੀ ਵਧੀਆ ਮਿਲ ਸਕਦੀ ਆ। ਇੰਡੀਆ ਚਲੋ ਹੋਊਗਾ ਜੀ ਚੇਂਜ, ਇੱਥੇ ਤਾਂ ਪਿਓਰ ਮਿਲਦੀ ਆ ਸਾਰਾ ਕੁਛ, ਇੱਥੇ ਕੋਈ ਰਲਾ ਰਲਾ ਨਹੀਂ ਗਾ। ਲੇਕਿਨ ਫਿਰ ਵੀ ਸਾਡੇ ਮੁੰਡੇ ਜਿਹੜੇ ਉਹ ਇਹ 'ਚ ਯਕੀਨ ਕਰਦੇ ਆ ਵੀ ਟੀਕੇ ਲਾ ਲਓ, ਇੱਕ ਦਿਨ ਮੈਚ ਤੋਂ ਪਹਿਲਾਂ ਪ੍ਰੈਕਟਿਸ ਕਰ ਲਓ ਤੇ ਖੇਡ ਲਿਆ ਜੀ। ਮਤਲਬ ਅਸੀਂ ਇੱਦਾਂ ਨਹੀਂ ਖੇਡੇ, ਅਸੀਂ ਸਾਲ ਸਾਲ, 6-6 ਮਹੀਨੇ ਗਰਾਊਂਡ 'ਚ ਪ੍ਰੈਕਟਿਸ ਕਰੀਦੀ ਸੀਗੀ।
ਨਹੀਂ, ਪ੍ਰੈਕਟਿਸ ਵਾਲੇ ਖੈਰ ਹੁਣ ਵੀ ਲੈ ਗਏ, ਲੰਬੇ ਸਮੇਂ ਤੋਂ ਚੱਲ ਰਿਹਾ, ਲੰਮਾ ਸਮਾਂ ਖੈਰ ਕਾਫੀ ਕਾਫੀ ਸਾਲ ਖੇਡ ਰਹੇ ਆ, ਮਿਹਨਤ ਕਰਨ ਵਾਲੇ ਹੈਗੇ ਆ, ਪਰ ਤੁਹਾਡੇ ਵਾਲੀ ਗੱਲ ਨਹੀਂ।
ਹਾਂਜੀ, ਸਾਡੇ ਵਾਲੀ ਗੱਲ ਨਹੀਂ। ਹਾਂ ਹਾਂਜੀ।
ਹਾਂ ਵੀ ਘੱਟ ਨੇ, ਉਹ ਗਿਣਤੀ ਦੇ ਨਹੀਂ ਹੈਗੇ ਜਿਵੇਂ ਪਹਿਲਾਂ ਹੁੰਦਾ। ਤੁਹਾਡਾ ਵਜਨ ਕਿੰਨਾ ਸੀਗਾ ਜੀ?
ਉਦੋਂ ਜੀ 16 ਸਟੋਨ ਸੀ ਵਜਨ ਮੇਰਾ ਜੀ।
ਆਪਣੇ ਵਾਲਾ ਹਿਸਾਬ ਲਾਇਆ ਵੀ ਕਿੰਨੇ ਕਿਲੋ ਬਣ ਗਿਆ ਜੀ?
ਕਿਲੋ ਦਾ ਤਾਂ ਮੈਨੂੰ ਪਤਾ ਨਹੀਂ ਜੀ ਕਿੰਨਾ ਹੋਊਗਾ।
ਸਟੋਨ ਦਾ ਮੈਨੂੰ
ਚੰਗਾ ਮੈਂ ਹੈਵੀ ਸੀਗਾ ਜੀ, ਯਾਨੀ ਜੇ ਤੁਸੀਂ ਦੇਖੋ, ਦੇਖਣ ਵਾਲੇ ਕਹਿੰਦਾ ਸੀ ਵੀ ਇਹ ਵੀ ਦੌੜ ਲੈਂਦਾ ਆ, ਮਤਲਬ ਇਹ ਵੀ ਦੌੜ ਲੈਂਦਾ ਹੋਊਗਾ। ਮੈਂ ਆਮ ਬੰਦੇ ਨਾਲੋਂ ਜੀ ਬੈਕ ਜ਼ਿਆਦਾ ਮਤਲਬ ਦੌੜ ਲੈਂਦਾ ਸੀਗਾ।
ਅੱਛਾ, ਅੱਗੇ ਘੱਟ, ਬੈਕ ਤੇ ਜ਼ਿਆਦਾ?
ਬੈਕ ਜ਼ਿਆਦਾ।
ਵਾਹ ਜੀ।
ਮਤਲਬ ਪ੍ਰੈਕਟਿਸ ਤੁਹਾਨੂੰ ਦੱਸਿਆ ਜੀ, ਇਦਾਂ ਕਰੀਦੀ ਸੀਗੀ। ਬਾਕੀ ਹੁਣ ਜਿਹੜੀਆਂ ਕਬੱਡੀਆਂ ਜੀ, ਉਹ ਤਾਂ ਪੈਸੇ ਲਈ ਖੇਡੀ ਜਾਂਦੀ ਆ, ਸ਼ੌਕ ਲਈ ਨਹੀਂ ਖੇਡੀ ਜਾਂਦੀ ਹੁਣ, ਪੈਸੇ ਲਈ।
ਲੋੜ ਵੀ ਹੈ, ਚਲੋ ਪੈਸਾ
ਚਲੋ ਜੀ, ਚਾਹੀਦਾ ਵੀ ਆ ਮੁੰਡਿਆਂ ਨੂੰ ਦੇਣਾ, ਪਰ ਇਹਨੇ ਸਾਡੇ ਇਸ ਕਬੱਡੀ ਨੇ ਸਾਡੇ ਇੰਗਲੈਂਡ ਦੇ ਜਾਂ ਫੋਰਨ ਜਿਹੜੇ ਮੁੰਡੇ ਉੱਠਣ ਵਾਲੇ ਸੀ, ਉਹਨਾਂ ਨੂੰ ਬਹੁਤ ਡੈਮੇਜ ਕੀਤਾ। ਠੀਕ ਹੈ ਨਾ ਜੀ? ਤੇ ਹੁਣ ਤੁਹਾਡੇ ਸਾਹਮਣੇ ਆ ਤੁਸੀਂ, ਕੀ ਕਿਹਾ ਜਾ ਸਕਦਾ।
ਤੁਹਾਡੀ ਜਿਹੜੀ ਫਾਈਟ ਹੈ, ਕਿਹੜੇ ਜਾਫੀ ਨਾਲ ਜ਼ਿਆਦਾ ਹੁੰਦੀ ਸੀ?
ਸਰਦਾਰ ਹਿੰਮਤ ਸਿੰਘ ਜੀ ਨਾਲ ਜੀ, ਸੋਹੀ ਨਾਲ, ਸਾਊਥ ਹਾਲ ਵਾਲੇ, ਆਲਵੇਜ਼।
ਕਿੰਨੀ ਕੁ ਹੁੰਦੀ ਸੀ ਫਾਈਟ?
ਬਹੁਤ ਜੀ, ਮਤਲਬ ਇੱਥੋਂ ਤੱਕ ਮਤਲਬ ਲੋਕੀ ਇਹ ਦੇਖਣ ਆਉਂਦੇ ਹੁੰਦੇ ਸੀਗੇ ਵੀ ਉਹਨੂੰ, ਕਿਉਂਕਿ ਹਿੰਮਤ ਸਿੰਘ ਨੂੰ ਸਿੰਘ ਸੱਦਦੇ ਹੁੰਦੇ ਸੀ, ਸਾਊਥ ਵਾਲਾ ਸਿੰਘ ਜਾਣੀ। ਤੇ ਇੱਦਾਂ ਲੋਕੀ ਦੇਖਣ ਆਉਂਦੇ ਸੀ ਵੀ ਗ੍ਰੇਵਜ਼ੈਂਡ ਦਾ ਤੇ ਸਾਊਥ ਹਾਲ ਦਾ ਮੈਚ ਹੈ ਤੇ ਜੀਤੀ ਦਾ ਤਾਂ ਸਿੰਘ ਦਾ ਮੁਕਾਬਲਾ ਹੋਣਾ।
ਜੀ। ਹਾਂਜੀ। ਤੇ ਉਹਦੇ 'ਚ ਕਿਹੜੇ ਹੁੰਦੇ ਸੀਗੇ ਸਾਊਥ ਹਾਲ 'ਚ?
ਸਾਊਥ ਹਾਲ 'ਚ ਹੁੰਦਾ ਜੀ ਸਿੰਘ, ਆਪਣਾ ਸਿੰਘ ਹੁੰਦਾ ਸੀ, ਕਰਨੈਲ ਹੁੰਦਾ ਸੀ, ਪਾਲੀ ਹੁੰਦਾ ਸੀ, ਇੱਕ ਸੋਹਤਾ ਹੁੰਦਾ ਸੀਗਾ ਜੀ, ਇੱਕ ਗਿਆਨਾ ਹੁੰਦਾ ਸੀਗਾ, ਹਾਂਜੀ, ਇੱਕ ਅਮਰੀਕ, ਜਿਹਨੂੰ ਦੋ ਅਮਰੀਕ ਹੁੰਦੇ, ਇੱਕ ਨੂੰ ਬੁੱਢਾ ਅਮਰੀਕ ਕਹਿੰਦੇ ਹੁੰਦੇ ਸੀ, ਇੱਕ ਨੂੰ ਕਾਲਾ ਅਮਰੀਕ ਕਹਿੰਦੇ ਹੁੰਦੇ ਸੀ। ਇਹ ਪਲੇਅਰ ਹੁੰਦੇ ਸੀ ਜੀ ਉਹਨਾਂ ਦੇ ਵਿੱਚ।
ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਆ ਜੀ, ਤਿੰਨ ਲੜਕੇ ਆ।
ਤੇ ਉਹਨਾਂ ਨੂੰ ਨਹੀਂ ਪਾਇਆ ਕਬੱਡੀ ਵਾਲੇ ਪਾਸੇ ਜੀ?
ਨਹੀਂ ਜੀ, ਮੈਂ ਉਹਨਾਂ ਨੂੰ ਨਹੀਂ ਪਾਇਆ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਬੱਡੀ ਕੋਈ ਬਾਹਲਾ ਵਧੀਆ ਕਿੱਤਾ ਨਹੀਂ ਸੀਗਾ ਜੀ। ਹਾਂਜੀ, ਉਦੋਂ ਇੱਦਾਂ ਸੀ ਵੀ ਬੱਚੇ ਪੜ੍ਹ ਜਾਣਗੇ, ਚੰਗੀ ਜੋਬ 'ਤੇ ਲੱਗ ਜਾਣਗੇ, ਉਹਨਾਂ ਦਾ ਜੀਵਨ ਜਿਹੜਾ ਉਹ ਸੁਥਰਾ ਲੰਘੂਗਾ। ਤੇ ਇਸ ਕਰਕੇ ਫਿਰ ਮੈਂ ਬਾਹਲਾ ਇੱਧਰ ਨੂੰ ਫੋਰਸ ਨਹੀਂ ਕੀਤਾ।
ਬਾਕੀ ਵੀ ਤੁਸੀਂ ਆਏ ਵੀ ਸਟੱਡੀ ਵੀਜ਼ੇ ਤੋਂ ਨੇ?
ਹਾਂਜੀ।
ਬਿਲਕੁਲ ਜੀ। ਸੋ ਅੱਜ ਦੇਖਦੇ ਹੋ ਮੈਚ ਜੀ?
ਹਾਂਜੀ, ਮੈਂ ਦੋ ਦੇਖਦਾ ਜੀ, ਇੱਕ ਗ੍ਰੇਵਜ਼ੈਂਡ ਤੇ ਇੱਕ ਬਾਰਕਿੰਗ।
ਜੀ।
ਬਸ ਇਹ ਤੋਂ ਬਾਅਦ ਫਿਰ ਅੰਦਾਜ਼ਾ ਲੱਗ ਜਾਂਦਾ ਜੀ, ਕਿਉਂਕਿ ਅੰਦਾਜ਼ਾ ਲੱਗ ਜਾਂਦਾ ਵੀ ਇਹ ਮੈਚ ਇੱਥੋਂ ਕੁ ਤੱਕ ਹੀ ਜਾਣੇ ਆ, ਇੰਨੇ ਕੁ ਇਹ ਹੈਗੇ ਆ। ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਕਦੀ ਬਾਹਰ ਨਹੀਂ ਹੁਣ ਗਿਆ ਜੀ, ਕਿਉਂਕਿ ਮਤਲਬ ਇਹ ਦੋ ਟੂਰਨਾਮੈਂਟ ਮੈਂ ਜ਼ਰੂਰ ਦੇਖਦਾ।
ਕੋਈ ਕੋਚਿੰਗ ਵਗੈਰਾ ਤਾਂ ਦਿੱਤੀ, ਕੋਈ ਕਬੱਡੀ ਖਿਡਾਰੀ ਤਿਆਰ ਕੀਤੇ ਹੋਣ ਤੁਸੀਂ?
ਨਿਆਣੇ ਹੈਗੇ ਆ ਜੀ ਜਿਨ੍ਹਾਂ ਨੂੰ ਕੋਚਿੰਗ ਕਰੀਦੀ ਆ। ਟਰਾਈ ਇਹ ਸਾਡੀ ਹੈਗੀ ਆ ਜੀ ਵੀ ਜਿਹੜੇ ਬੱਚੇ ਇੱਥੇ ਦੇ ਆ, ਉਹਨਾਂ ਨੂੰ ਥੋੜ੍ਹਾ ਬਾਹਲਾ ਤਿਆਰ ਕੀਤਾ ਜਾਵੇ।
ਜ਼ਰੂਰੀ ਹੈ ਜੀ।
ਹਾਂਜੀ, ਤੇ ਸਾਡੇ ਕੋਲ ਹੈਗੇ ਆ 10, 15, 20 ਮੁੰਡੇ ਨੇ ਬੱਚੇ ਜਿਹੜੇ ਆ, ਠੀਕ ਹੈ ਨਾ ਜੀ, ਤੇ ਉਹ ਉਹਨਾਂ ਨੂੰ ਇੱਥੇ ਪ੍ਰੈਕਟਿਸ ਕਰਾਈ ਦੀ ਆ। ਲੇਕਿਨ ਦੇਖੋ ਜੋ ਮਹਾਰਾਜ ਨੂੰ ਮਨਜ਼ੂਰ ਆ, ਉਹੋ ਜੀ ਤਕੜੇ ਹੋ ਕੇ ਖੇਡਦੇ ਕਿ ਨਹੀਂ ਖੇਡਦੇ।
ਹਾਂਜੀ ਹਾਂਜੀ, ਉਹ ਤਾਂ ਉਹਨਾਂ ਤੇ ਹੈ ਨਾ ਜੀ।
ਹਾਂ, ਬਸ।
ਪਰ ਤੁਹਾਡੀ ਕੋਸ਼ਿਸ਼ ਜਾਰੀ ਹੈ ਜੀ?
ਸਾਡੀ ਕੋਸ਼ਿਸ਼ ਜਾਰੀ ਆ ਜੀ, ਕਿਉਂਕਿ ਮੇਰੀ ਮੁੱਢ ਤੋਂ ਹੀ ਇਹ ਗੱਲ ਰਹੀ ਆ ਜੀ ਵੀ ਤੁਸੀਂ ਇੰਡੀਆ ਤੋਂ ਮੰਗਾਉਣ ਦੇ ਬਜਾਏ ਜਾਂ ਪਾਕਿਸਤਾਨ ਤੋਂ ਮੰਗਾਉਣ ਦੀ ਬਜਾਏ ਤੁਸੀਂ ਇੱਥੇ ਮੁੰਡਿਆਂ ਨੂੰ ਫਾਈਨੈਂਸ ਕਰੋ, ਇੱਥੇ ਤਿਆਰ ਕਰੋ, ਹੈ ਨਾ ਜੀ। ਹੁਣ ਤੁਸੀਂ ਫੋਰ ਐਗਜ਼ਾਮਪਲ ਜੀ 20-25 ਹਜ਼ਾਰ, 30,000 ਪਾਉਂਡ ਵੀ ਇੱਕ ਪਲੇਅਰ ਲੈਂਦਾ, ਤੇ ਤੁਸੀਂ ਇੱਥੇ ਐਵਰੇਜ ਜਿਹੜੀ 40-50 ਹਜ਼ਾਰ ਸਾਲ ਦੀ ਅਰਨਿੰਗ ਆ, ਤੇ ਤੁਸੀਂ ਇੱਥੇ ਕਿਸੇ ਮੁੰਡੇ ਨੂੰ ਸਪਾਂਸਰ ਕਰਦੇ ਹੋ ਵੀ ਤੈਂ ਕਬੱਡੀ ਖੇਲਣੀ ਆ, ਤੈਨੂੰ ਇੰਨੇ ਪੈਸੇ ਦੇਵਾਂਗੇ, ਤਾਂ ਮੇਰਾ ਖਿਆਲ ਹੈ ਵੀ ਉਹ ਖੇਲ ਸਕਦਾ, ਤਕੜਾ ਹੋ ਸਕਦਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਜੀ ਜਿਹੜੇ ਪ੍ਰਮੋਟਰ ਆ, ਇਹਨਾਂ 'ਤੇ ਡਿਪੈਂਡ ਕਰਦਾ ਜੀ।
ਸੋ ਆਪਾਂ ਗੱਲ ਕਰੀਏ ਬੈਸਟ ਰੇਡਰ ਦੀ, ਕਿੰਨੇ ਕੁ ਵਾਰੀ ਰਹੇ ਹੋ ਤੁਸੀਂ?
ਮੈਂ ਜੀ ਤਿੰਨ ਵਾਰੀ ਬੈਸਟ ਰੇਡਰ ਆ, ਸੰਗਰੂਰ, ਜਲੰਧਰ, ਫਰੀਦਕੋਟ।
ਜਲੰਧਰ, ਫਰੀਦਕੋਟ ਕਿੰਨੀਆਂ ਕਿੰਨੀਆਂ ਕਬੱਡੀਆਂ ਪਾਈਆਂ ਸੀ? ਉਹ ਤਾਂ ਤੁਸੀਂ ਸੰਗਰੂਰ ਦਾ ਦੱਸ ਹੀ ਦਿੱਤਾ ਸੀ।
ਉੱਥੇ ਜੀ ਐਵਰੇਜ 20, 25, 20, 15, 20 ਇੰਨੀਆਂ ਕੁ ਕਬੱਡੀਆਂ ਪੈਂਦੀਆਂ ਸੀਗੀਆਂ ਜੀ। ਤੇ ਸੰਗਰੂਰ ਕਿਉਂਕਿ ਪਹਿਲਾ ਸਾਡਾ ਮੈਚ ਸੀਗਾ ਤੇ ਉੱਥੇ ਸਾਰੇ ਹੱਥ ਖੜ੍ਹੇ ਕਰ ਗਏ, ਤੇ ਫਿਰ ਜੀ ਸਾਨੂੰ ਇਹ ਮੇਰੇ ਜਾਫੀ ਨੇ, ਜੀਤੀ ਨੇ, ਤਾਂ ਅਸੀਂ ਫਿਰ ਉਹ ਮੈਚ ਜਿੱਤਿਆ ਜੀ। ਹਾਂ।
ਕੀ ਮਿਲਿਆ ਸੀ ਤੁਹਾਨੂੰ ਫਿਰ?
ਮਿਲਿਆ ਕੁਛ ਨਹੀਂ ਜੀ ਸਾਨੂੰ, ਬਸ ਸਤਿ ਸ੍ਰੀ ਅਕਾਲ ਹੀ ਮਿਲੀ ਸੀਗੀ ਜੀ, ਹੋਰ ਤਾਂ ਕੁਛ ਨਹੀਂ ਮਿਲਿਆ ਬਸ।
ਜੀ।
ਹਾਂਜੀ, ਸਾਨੂੰ ਕਿਸੇ ਮੈਚ 'ਤੇ ਵੀ ਕੋਈ ਪ੍ਰਾਈਜ਼ ਨਹੀਂ ਦਿੱਤਾ ਗਿਆ ਜੀ। ਪੰਜਾਬ ਦੇ, ਮਤਲਬ ਪੰਜਾਬ ਕਬੱਡੀ ਐਸੋਸੀਏਸ਼ਨ ਵੱਲੋਂ ਵੀ ਨਹੀਂ, ਬਸ ਜਿਹੜਾ ਚਾਹ ਪਾਣੀ ਪਿਲਾਤਾ ਸਾਨੂੰ ਤਾਂ ਉਹੀ ਸੀਗਾ ਜੀ ਲਾਹੇ ਦਾ, ਹੋਰ ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ ਜੀ।
ਪਰ ਤੁਸੀਂ ਫਿਰ ਵੀ ਬਹੁਤ ਖੁਸ਼ ਸੀ ਕਬੱਡੀ ਤੋਂ?
ਹਾਂ, ਅਸੀਂ ਖੁਸ਼ ਸੀ ਜੀ, ਬੜੇ ਖੁਸ਼ ਸੀਗੇ, ਬਹੁਤ ਖੁਸ਼। ਮੈਂ ਆਪਣੇ ਜਿਹੜਾ ਡਿਸਟ੍ਰਿਕਟ ਬਲਾਕ ਡਿਵੈਲਪਮੈਂਟ ਟੂਰਨਾਮੈਂਟ ਹੁੰਦਾ ਜੀ, ਮੈਂ ਉਹ ਵੀ ਖੇਡਿਆ ਤੇ ਉਹ ਵੀ ਸਾਨੂੰ ਹੈ ਨਾ 8-8 ਆਨੇ ਦੀਆਂ ਲੈਕਸ ਦੀਆਂ ਚਾਕੀਆਂ ਮਿਲਦੀਆਂ ਹੁੰਦੀਆਂ ਸੀਗੀਆਂ ਜੇ ਕਿਤੇ ਜਿੱਤ ਜਾਣਾ ਤਾਂ, ਤੇ ਅਸੀਂ ਉਹੀ ਲੈ ਕੇ ਛਾਲਾਂ ਮਾਰਦੇ ਪਿੰਡ ਨੂੰ ਆਈਦਾ ਸੀ ਵੀ ਸਾਨੂੰ ਜੀ ਪ੍ਰਾਈਜ਼ ਮਿਲਿਆ ਆ।
ਜੀ। ਹੂੰ।
ਤੇ ਹੁਣ ਤਾਂ ਜੀ ਕਰੋੜਾਂ ਦਾ ਪ੍ਰਾਈਜ਼ ਹੋ ਗਿਆ।
ਜੀ। ਜੀ।
ਹਾਂ।
ਸੋ ਜਿੱਥੇ ਤੁਸੀਂ ਇੰਗਲੈਂਡ ਦੀ ਟੀਮ ਇੰਡੀਆ ਲੈ ਕੇ ਗਏ ਹੈ ਨਾ ਜੀ, ਤੇ ਇੰਗਲੈਂਡ ਦੀ ਟੀਮ ਤੁਸੀਂ ਕੈਨੇਡਾ ਦੇ ਵਿੱਚ ਵੀ ਲੈ ਕੇ ਆਏ ਹੋ।
ਕੈਨੇਡਾ, ਹਾਂਜੀ, ਉੱਥੇ ਫੈਸਟੀਵਲ ਸੀਗਾ। ਉੱਥੇ ਮੈਂ ਭੰਗੜੇ ਦੀ ਟੀਮ, ਕਬੱਡੀ ਦੀ ਟੀਮ, ਦੀ ਜੂਡੋ ਦੀ ਟੀਮ, ਇਹ ਸਾਰੇ ਫਿਰ ਮੈਂ ਉੱਥੇ ਲੈ ਕੇ ਗਿਆ ਜੀ। ਇਹ ਤੋਂ ਬਾਅਦ ਫਿਰ ਜੀ ਅਸੀਂ ਇਹ 1978 79 ਦੇ ਵਿੱਚ ਲੈ ਕੇ ਗਿਆ ਜੀ।
ਕਦੋਂ ਲੈ ਕੇ ਗਏ ਸੀ? ਇੱਥੋਂ ਫਿਰ ਕਿਹੜੇ ਇਹੀ ਖਿਡਾਰੀ ਤੁਹਾਡੇ ਨਾਲ ਸੀ?
ਇਹ ਹਾਂਜੀ, ਜਿਹੜੇ ਖਿਡਾਰੀ ਸੀਗੇ, ਕੁਛ ਥੋੜ੍ਹੇ ਬਾਹਲੇ ਨਹੀਂ ਜਾ ਸਕੇ, ਜਿਹੜੇ ਜਾ ਸਕੇ ਉਹ ਲੈ ਕੇ ਗਏ ਜੀ।
ਹੂੰ।
ਇਸ ਤੋਂ ਬਾਅਦ ਫਿਰ ਅਸੀਂ ਜੀ 1972 ਦੇ ਵਿੱਚ ਜੁਗਨੂ ਭੰਗੜਾ ਗਰੁੱਪ ਸ਼ੁਰੂ ਕੀਤਾ। 10 ਸਾਲ ਮੈਂ ਜੀ ਉਹਦਾ ਮੈਨੇਜਰ ਰਿਹਾ।
ਵਾਹ ਜੀ ਵਾਹ,
ਹਾਂਜੀ, ਫਿਰ ਉਹ ਭੰਗੜਾ ਟੀਮ ਅਸੀਂ ਇੰਡੀਆ ਲੈ ਕੇ ਗਏ।
ਵਾਹ ਜੀ ਵਾਹ। ਇਹ ਭੰਗੜਾ ਪਾਉਂਦੀ ਰਹੇ, ਮਤਲਬ ਟੀਮ ਹੀ ਲੈ ਕੇ ਪਾਉਂਦੇ ਵੀ ਰਹੇ ਜੀ?
ਹਾਂਜੀ, ਪਾਉਂਦੇ ਵੀ ਰਹੇ ਹਾਂ, ਪਾਉਂਦੇ ਵੀ ਰਹੇ ਹਾਂ ਜੀ। ਹਾਂਜੀ, ਫਿਰ ਉਹਨਾਂ ਦਿਨਾਂ 'ਚ ਮੇਰਾ ਖਿਆਲ ਐਵੇਂ ਗਿਣਤੀ ਦੀਆਂ ਟੀਮਾਂ ਸੀਗੀਆਂ ਜੀ, ਦੋ ਕੁ ਜਿਹੜੀਆਂ ਭੰਗੜੇ ਦੀਆਂ ਸੀ।
ਹੂੰ।
ਫਿਰ ਉਹ ਅਸੀਂ ਮੇਰੇ ਅੰਡਰ ਮੈਨੇਜਮੈਂਟ ਦੇ ਅਸੀਂ ਉਹ ਟੀਮ ਇੰਡੀਆ ਲੈ ਕੇ ਗਏ।
ਜੀ।
ਉੱਥੇ ਅਸੀਂ ਸੁਨੀਲ ਦੱਤ ਸਾਹਿਬ ਆਏ ਸੀ ਦਿੱਲੀ, ਉੱਥੇ ਉਹਨਾਂ ਨੇ ਪ੍ਰੋਗਰਾਮ ਕਰਾਇਆ।
ਹੂੰ।
ਉੱਥੇ ਅਸੀਂ ਫਿਰ ਜਲੰਧਰ ਅਸੀਂ ਪ੍ਰੋਗਰਾਮ ਦਿੱਤਾ, ਅੰਮ੍ਰਿਤਸਰ ਅਸੀਂ ਮਤਲਬ ਜ਼ਿੰਦਗੀ 'ਚ ਜੀ ਸਾਰੇ ਮਤਲਬ ਇੱਦਾਂ ਸਮਝ ਲਓ ਵੀ ਐਂਟਰਟੇਨਮੈਂਟ 'ਚ ਹੀ ਕੀਤੇ ਆ।
ਵਾਹ ਕੀਤੇ ਆ ਜੀ।
ਅਤੇ ਅੱਜ ਤੱਕ ਵੀ ਸਾਡਾ ਨਾਂ ਚੱਲਦਾ ਜੀ, ਗੁਰੂ ਨਾਨਕ ਸਪੋਰਟਸ ਕਲੱਬ ਚੱਲਦਾ ਜੁਗਨੂ ਭੰਗੜਾ ਗਰੁੱਪ ਚੱਲਦਾ।
ਜੀ। ਜੀ ਜੀ
ਹਾਂਜੀ, 60-70 ਸਾਲ ਹੋ ਗਏ ਸਮਝ ਲਓ।
ਜੀ ਜੀ
ਤੇ ਬਾਕੀ ਹੁਣ ਜੀ ਜਿੱਦਾਂ ਜਿੱਦਾਂ ਯੰਗਸਟਰ ਆਈ ਜਾਂਦੇ, ਉਹ ਸਾਂਭੀ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ
ਕੋਸ਼ਿਸ਼ ਸਾਡੀ ਇਹ ਆ ਵੀ ਇਹ ਚੱਲਦਾ ਰਹੇ ਜੀ।
ਹਾਂਜੀ, ਬਿਲਕੁਲ।
ਹਾਂਜੀ।
ਬਿਲਕੁਲ। ਸੋ ਲਾਸਟ ਦੇ ਵਿੱਚ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਸਾਡੀ ਕਬੱਡੀ ਦੀ ਬਿਹਤਰੀ ਵਾਸਤੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਪ੍ਰਮੋਟਰਾਂ ਨੂੰ ਟਰਾਈ ਕਰਨੀ ਚਾਹੀਦੀ ਆ, ਬਾਹਰੋਂ ਜ਼ਰੂਰ ਆਉਣੇ ਚਾਹੀਦੇ ਆ ਪਲੇਅਰ, ਪਰ ਪ੍ਰਮੋਟਰਾਂ ਨੂੰ ਇਹ ਜ਼ਰੂਰੀ ਆ ਵੀ ਉਹ ਇੱਥੋਂ ਜਿਹੜੇ ਟਾਊਨਾਂ ਦੀਆਂ ਹਰੇਕ ਟਾਊਨ ਦੀ ਟੀਮ ਤਿਆਰ ਕਰਨ, ਇੱਥੋਂ ਮੁੰਡੇ ਤਿਆਰ ਕਰਨ, ਉਹਨਾਂ ਨੂੰ ਫਾਈਨੈਂਸ ਕਰਨ, ਤਾਂ ਕਿ ਅਸੀਂ ਇੱਥੇ ਜਿਹੜੇ ਜੰਮਪਲ ਆ, ਇੱਕ ਤਾਂ ਇਹਨਾਂ ਨੂੰ ਅਸੀਂ ਆਪਣੀ ਸੱਭਿਅਤਾ ਵੱਲ ਲਿਆ ਸਕੀਏ।
ਹਾਂਜੀ।
ਕਿਉਂਕਿ ਇਹ ਬਹੁਤ ਜ਼ਰੂਰੀ ਆ ਇਹਨਾਂ ਦਿਨਾਂ 'ਚ, ਅੱਜ ਦੇ ਦਿਨਾਂ 'ਚ ਬਹੁਤ ਜ਼ਰੂਰੀ ਆ ਵੀ ਅਸੀਂ ਜਿਹੜੇ ਯੰਗਸਟਰ ਆ ਉਹਨਾਂ ਨੂੰ ਆਪਣੀ ਸੱਭਿਅਤਾ ਨਾਲ ਜੋੜਿਆ ਜਾਵੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਜੀ? ਇਹਦੇ ਨਾਲ ਜੇ ਅਸੀਂ ਇੱਥੇ ਉਹਨਾਂ ਨੂੰ ਫਾਈਨੈਂਸ ਕਰਾਂਗੇ, ਉਹਨਾਂ ਨੂੰ ਰੋਟੀ ਦਾ ਫਰਜ਼ ਕਰੋ ਕਮਾਉਣ ਦਾ ਘੱਟ ਫਿਕਰ ਹੋਊਗਾ ਤੇ ਉਹ ਜ਼ਰੂਰ ਇੱਧਰਲੇ ਪਾਸੇ ਨੂੰ ਆਉਣਗੇ।
ਜੀ ਜੀ
ਹਾਂਜੀ, ਤੇ ਮੈਂ ਇਹ ਚਾਹੁੰਦਾ ਜੀ, ਠੀਕ ਹੈ ਪਲੇਅਰ ਮੰਗਾਉਣੇ ਚਾਹੀਦੇ ਆ ਇੰਡੀਆ ਤੋਂ, ਮੈਂ ਇਹਦੇ ਅਗੇਂਸਟ ਨਹੀਂ ਗਾ, ਲੇਕਿਨ ਇੱਥੋਂ ਵੀ ਪਲੇਅਰ ਤਿਆਰ ਕਰਨੇ ਚਾਹੀਦੇ।
ਜ਼ਰੂਰੀ ਹੈ ਜੀ, ਬਿਲਕੁਲ।
ਜ਼ਰੂਰੀ ਆ। ਸੋ ਮੇਰੀ ਇਹ ਬੇਨਤੀ ਆ ਜਿਹੜੇ ਪ੍ਰਮੋਟਰ ਆ ਵੀ ਤੁਸੀਂ ਉੱਥੇ 60 60 70 ਕਿਉਂਕਿ ਅੱਜ ਕੱਲ੍ਹ ਲੱਖ 1.5 ਲੱਖ ਪਾਉਣ ਲੱਗ ਜਾਂਦਾ ਜੀ ਟੀਮ ਬਣਾਉਣ ਲਈ, ਤਾਂ ਤੁਸੀਂ ਥੋੜ੍ਹਾ ਬਾਹਲਾ ਇੱਥੇ ਵੀ ਇਨਵੈਸਟ ਕਰੋ।
ਜੀ ਜੀ
ਹੈ ਨਾ ਜੀ? ਸੋ ਮੇਰੀ ਇਹ ਬੇਨਤੀ ਆ, ਬਾਕੀ ਜੀ ਪ੍ਰਮੋਟਰਾਂ ਤੇ ਆ, ਜਿਹੜੇ ਪੈਸੇ ਲਾਉਂਦੇ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਕੀ ਕਹਿੰਦੇ ਆ।
ਬਿਲਕੁਲ।
ਲੇਕਿਨ ਮੇਰੀ ਇਹ ਕੋਸ਼ਿਸ਼ ਆ ਜੀ ਵੀ ਇੱਥੋਂ ਸਾਡੀ ਟੀਮ ਜਿਹੜੀ ਆ ਉਹ ਇੱਥੋਂ ਟੀਮ ਤਿਆਰ ਹੋਵੇ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, Thank you.
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਸਨ ਮਾਂ ਖੇਡ ਕਬੱਡੀ ਦੇ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਸਰਦਾਰ ਅਜੀਤ ਸਿੰਘ ਜੀ ਉਰਫ ਜੀਤੀ ਖੈਹਰਾ। ਆਪਾਂ ਨੇ ਗੱਲਬਾਤ ਕੀਤੀ। ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਜਾਂ ਕਿਸੇ ਹੋਰ ਕਬੱਡੀ ਪਲੇਅਰ ਦੇ ਤੁਹਾਨੂੰ ਰੂਬਰੂ ਕਰਵਾਵਾਂਗੇ। ਵੇਖਦੇ ਰਹੋ Rang Punjab De YouTube channel. Sat Sri Akal.